ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵਲੌਗ ਨੂੰ ਕਰਿਓ ਜੀ ਫੁੱਲ ਵਾਚ। ਟਾਈਮ ਹੈ ਜੀ ਪੌਣੇ ਨਾ ਸੱਤ ਵੱਜ ਗਏ ਅੱਜ ਸ਼ਾਮ ਦੇ ਸੱਤ ਵਜੇ, ਸਾਰਾ ਦਿਨ ਟੱਪ ਗਿਆ। ਹੁਣ ਆਪਾਂ ਵਲੌਗ ਦੀ ਸਟਾਰਟਿੰਗ ਕਰਨ ਲੱਗੇ ਹਾਂ ਤੇ ਅੱਜ ਤਾਂ ਜਮਾਂ ਥੱਕ ਹੰਬ ਗਏ ਤੇ ਤਾਂ ਕਰਕੇ, ਕਿਉਂਕਿ ਅੱਜ ਆਪਾਂ ਥੋੜ੍ਹਾ ਜਿਹਾ ਪਲੈਨ ਫੈਬਰਿਕ ਲੈ ਕੇ ਆਉਣਾ ਸੀਗਾ ਤੇ ਆਪਣਾ ਆਰਡਰ ਆਏ ਸੀ ਆਪਾਂ ਨੂੰ ਚਾਰ ਪੰਜ ਸੂਟਾਂ ਦੇ, ਉਹ ਆਪਾਂ ਵਰਕ ਕਰਾਉਣੇ ਦੇਣੇ ਸੀਗੇ। ਵੈਸੇ ਪ੍ਰਿੰਟ ਪ੍ਰਿੰਟਡ ਸੂਟ ਆਪਣੇ ਕੋਲੇ ਕੁਛ ਪਏ ਨੇ, ਕੁਛ ਰੋਕ ਕੇ ਲੈ ਕੇ ਆਵਾਂਗੇ ਤੇ ਅੱਜ ਆਪਾਂ ਪਲੇਨ ਸਟੱਫ ਹੀ ਲੈ ਕੇ ਆਉਣਾ ਸੀਗਾ ਤਾਂ ਕਰਕੇ। ਤੇ ਸਕੂਲ ਤੋਂ ਆਪਾਂ ਉੱਧਰ ਗਏ, ਸਾਰਾ ਦਿਨ ਹਨਾ ਟੱਪ ਜਾਂਦਾ, ਇੰਨੀ ਕੁ ਜ਼ਿਆਦਾ ਗਰਮੀ ਸੀ, ਬੁਰਾ ਹਾਲ ਹੋ ਜਾਂਦਾ। ਮਸਾਂ ਆ ਕੇ ਸ਼ਾਮ ਨੂੰ ਘਰੇ ਡਿੱਗਿਆ ਮਸਾਂ ਆ ਕੇ ਇਸ ਤੇ ਕੰਮ ਕਾਰ ਅੱਜ ਹੋਏ ਪਏ ਸੀ, ਧਾਰ ਵਗੈਰਾ ਕੱਢਣੀ ਸੀ, ਕੱਲੀ ਆ ਕੇ ਕੱਢ ਲਈ, ਭਾਂਡੇ ਭੁੰਡੇ ਮੰਮੀ ਵਰਗੇ ਮਾਂਜੀ ਜਾਂਦੇ ਸੀ। ਤੇ ਹੁਣ ਮੈਂ ਲਾਉਣ ਲੱਗੀ ਸੀਗੀ ਪੋਚਾ, ਮੈਂ ਕਿਹਾ ਪੋਚਾ ਤਾਂ ਲਾਈਏ। ਕੱਪੜੇ ਵਗੈਰਾ ਦਾ ਕੰਮ ਹੈ ਜਿਹੜਾ ਮੈਂ ਕੱਲ੍ਹ ਹੀ ਨਿਬੇੜਤਾ ਸੀ, ਤਾਂ ਕਰਕੇ ਹੁਣ ਪਤਾ ਹੀ ਹੁੰਦਾ ਵੀ ਜਾਣਾ ਹਨਾ। ਥੋੜ੍ਹੇ ਜਿਹੇ ਜ਼ਿਆਦਾ ਕੱਲ੍ਹ ਜਿੰਨੇ ਕੱਪੜੇ ਸਾਰੇ ਧੋਤੇ ਸੀ। ਲਓ ਜੀ, ਇੱਧਰ ਆਪਣੇ ਬਣ ਰਹੀ ਹੈ ਸਬਜ਼ੀ ਟਿੰਡੋ ਅੱਜ ਅੰਗੀਠੀ ਤੇ। ਭਈ ਗਰਮੀ ਹੈ ਜਿਹੜੀ ਇੰਨੀ ਕੁ ਜ਼ਿਆਦਾ ਹੈ, ਸੱਚੀ ਬੁਰਾ ਹਾਲ ਹੀ ਹੈ। ਵੈਸੇ ਮੈਂ ਬਾਲਟੀ ਰੱਖ ਲਈ ਸੀਗੀ ਪੋਚਾ ਲਾਉਣ ਨੂੰ, ਫਿਰ ਮੈਂ ਆਖਿਆ ਨਾ ਤੇ ਵੀ ਚੱਲ ਆਪਾਂ ਥੋੜ੍ਹੇ ਜਿਹੇ ਕਿਰਾਂ ਸਟੱਫ ਦੀ ਹੈ ਜਿਹੜੀ ਕਿ ਆਪਾਂ ਬਲੌਗ ਬਣਾ ਲਈਏ, ਕਿਉਂਕਿ ਫਿਰ ਆਪਾਂ ਕੱਲ੍ਹ ਨੂੰ ਜਿਹੜੇ ਸੂਟ ਆਪਾਂ ਵਰਕ ਕਰਨ ਦੇ ਲਈ ਭੇਜ ਦੇਣੇ ਆ, ਫਿਰ ਇਹ ਤੋਂ ਬਾਅਦ ਮੇਰੇ ਤੋਂ ਵੀਡੀਓ ਨਹੀਂ ਬਣਨੀ ਹੈਗੀ ਕਿ ਮੈਂ ਕਿਹਾ ਚੱਲ ਇੱਕ ਵਾਰੀ ਆਪਾਂ ਦਿਖਾ ਦਿੰਦੇ ਹਾਂ। ਪਰ ਅੱਜ ਜਿਹੜਾ ਮੈਥੋਂ ਬਲੌਗ ਹੈਗਾ ਉਹ ਛੋਟਾ ਹੀ ਬਣੇਗਾ ਬਣੇਗਾ ਹਿੰਦੀ ਆ ਗਈ, ਕਿਉਂਕਿ ਦਿਨ ਵੀ ਗਿਆ ਸਾਰਾ ਹਨਾ, ਕੰਮਕਾਰ ਵੀ ਵਿੱਚ ਦੀ ਕਰਨੇ ਨੇ। ਹੋ ਸਕਿਆ ਕਿ ਥੋੜ੍ਹਾ ਜਿਹਾ ਆਪਾਂ ਆਪਦਾ ਬਲੌਗ ਹੈ ਜਿਹੜਾ ਕੰਟੀਨਿਊ ਰੱਖੂੰਗੀ, ਬਣਾਉਂਗੀ ਤੇ ਵੀ ਆਪਾਂ ਮਿਸ ਵੀ ਨਹੀਂ ਕਰਨਾ ਹੈਗਾ ਗਾ। ਤੇ ਲਓ ਜੀ, ਹੁਣ ਮੈਂ ਨਾ ਲਿਆਂਦੇ ਆਪਾਂ ਚਾਰ ਕੁ ਸੂਟ ਹੀ ਆ। ਇੱਕ ਮੈਂ ਤੁਹਾਨੂੰ ਦਿਖਾਉਂਗੀ, ਦੁਪੱਟੇ ਆਏ ਆ ਮਲਮਲ ਦੇ, ਇੱਕ ਪਲੇਨ ਦੁਪੱਟੇ ਲੈ ਕੇ ਆਈ ਹੈਗੀ ਮੈਂ। ਤੇ ਡਾਈ ਵਗੈਰਾ ਕਾਟਨ ਦੇ ਸੂਟਾਂ ਦੇ ਨਾਲ ਆਪਾਂ ਡਾਈ ਕਰਵਾ ਸਕਦੇ ਹਾਂ, ਮੈਂ ਲੈ ਕੇ ਆਈ ਹਾਂ। ਅਗਰ ਜੇਕਰ ਕਿਸੇ ਭੈਣ ਨੂੰ ਪਸੰਦ ਹੋਇਆ ਹਨਾ ਤਾਂ ਤੁਸੀਂ ਦੁਪੱਟਾ ਇਦਾਂ ਦਾ ਮੰਗਵਾ ਸਕਦੇ ਹੋ। ਲਓ ਜੀ, ਆਪਾਂ ਕਰੀਏ ਬਲੌਗ ਨੂੰ ਕੰਟੀਨਿਊ। ਲਓ ਜੀ, ਅੱਜ ਮੇਰੇ ਕੋਲੇ ਸਮਰੀਤ ਹੈ ਨਹੀਂ, ਅੰਦਰ ਖੇਡੀ ਜਾਂਦੀ ਹੈ। ਪੱਖਾ ਮੈਂ ਘੱਟ ਕੀਤਾ ਕਿਉਂਕਿ ਆਵਾਜ਼ ਆਉਂਦੀ ਹੈ। ਮੈਂ ਸਭ ਤੋਂ ਪਹਿਲਾਂ ਨਾ ਤੁਹਾਨੂੰ ਮਲਮਲ ਦਾ ਦੁਪੱਟਾ ਦਿਖਾਉਣੀ ਹੈ। ਇੰਨਾ ਕੁ ਜ਼ਿਆਦਾ ਸੌਫਟ ਹੈ, ਬਹੁਤ ਜ਼ਿਆਦਾ ਸੌਫਟ ਹੈ ਹਨਾ। ਆਪਾਂ ਜਿਵੇਂ ਕਿ ਥੋੜ੍ਹੀ ਜਿਹੀ ਪਾਈਪਿੰਗ ਵਗੈਰਾ ਲਗਾਉਣੀ ਹੋਵੇ ਸੂਟ ਨਾਲ ਦੀ ਲਗਾ ਕੇ ਤਾਂ ਆਪਾਂ ਬਹੁਤ ਸੋਹਣਾ ਜਿਹੜਾ ਆਪਾਂ ਦੁਪੱਟਾ ਰੈਡੀ ਕਰਵਾ ਸਕਦੇ ਹਾਂ। ਇਹ ਆਫ ਵਾਈਟ ਦੁਪੱਟਾ ਹੈਗਾ, ਆਫ ਵਾਈਟ ਹੀ ਆਉਂਦਾ ਇਹ ਤੇ ਡਾਈ ਹੋ ਜਾਂਦਾ ਜੀ। ਤਾਂ ਕਰਕੇ ਦੇਖੋ ਇੰਨਾ ਕੁ ਜ਼ਿਆਦਾ ਸੌਫਟ ਆ ਨਾ, ਜਿਵੇਂ ਹੁਣ ਗਰਮੀ ਦੇ ਵਿੱਚ ਤਾਂ ਆਪਾਂ ਨੂੰ ਇਦਾਂ ਦੇ ਦੁਪੱਟੇ ਜਿਹੜੇ ਵਧੀਆ ਲੱਗਦੇ ਆ। ਦੇਖੋ ਮੈਂ ਇੱਕ ਵਾਲਾ ਇੱਕ ਇੱਕੋ ਹੀ ਦੁਪੱਟਾ ਲੈ ਕੇ ਆਏ ਆ ਆਪਾਂ, ਤੇ ਅਗਰ ਜੇਕਰ ਕਿਸੇ ਨੂੰ ਪਸੰਦ ਹੋਏ ਹਨਾ ਤਾਂ ਤੁਸੀਂ ਆਰਡਰ ਕਰ ਸਕਦੇ ਹੋ, ਤਾਂ ਮੰਗਵਾ ਸਕਦੇ ਹੋ। ਕੋਈ ਜ਼ਿਆਦਾ ਕੋਸਟਲੀ ਵੀ ਨਹੀਂ ਹੈਗਾ ਤੇ ਬਟ ਸਟੱਫ ਹੈ ਜਿਹੜਾ ਬਹੁਤ ਜ਼ਿਆਦਾ ਸੋਹਣਾ ਤੇ ਸੂਟ ਕਾਟਨ ਦੇ ਸੂਟਾਂ ਦੇ ਲਈ ਬਹੁਤ ਬੈਸਟ ਹੈ ਇਹ। ਇਸ ਤੋਂ ਬਾਅਦ ਆਪਾਂ ਇਹਦੇ 'ਚ ਥੋੜਾ ਜਿਹਾ ਜ਼ਿਆਦਾ ਹੀ ਡਾਰਕ ਆ ਰਿਹਾ ਹੈਗਾ ਸੂਟ, ਸੌਰੀ ਬਾਟਮ ਦਾ ਕੱਪੜਾ ਹੈਗਾ ਇਹ। ਦੇਖੋ ਜੀ, ਕੱਪੜੇ ਵੀ ਤਰ੍ਹਾਂ ਤਰ੍ਹਾਂ ਦੇ ਹਨਾ, ਖਾਦੀ ਵੀ ਬਹੁਤ ਤਰ੍ਹਾਂ ਦੀ ਹੈ। ਇਹ ਵਾਲਾ ਵੀ ਆਪਾਂ ਲੈ ਕੇ ਆਂਦਾ ਹੈਗਾ, ਦੇਖੋ ਮੈਂ ਨੇੜਿਓਂ ਦਿਖਾਉਣੀ ਆ। ਇਹ ਵਾਲਾ ਵੀ ਹੈਗਾ ਜੀ ਖਾਦੀ ਦੇ ਵਿੱਚ, ਖਾਦੀ ਕਾਟਨ ਦੇ ਵਿੱਚ ਆਪਾਂ ਬਾਟਮ ਦਾ ਕੱਪੜਾ ਲੈ ਕੇ ਆਏ। ਨਾ ਉਹ ਆ ਜਾ ਪੁੱਤ, ਆ ਗਿਆ ਤਾਂ ਮੈਨੂੰ ਹੈਲਪ ਕਰਾ ਦੇ। ਲਓ ਜੀ, ਮੈਨੂੰ ਤਾਂ ਦੁਪੱਟਾ ਹੀ ਹੈ ਜਿਹੜਾ ਬਹੁਤ ਜ਼ਿਆਦਾ ਸੋਹਣਾ ਲੱਗਿਆ। ਤੇ ਇਹਦੇ ਚੋਂ ਵੀ ਮੈਂ ਨਾ ਸੂਟ ਕੱਢ ਕੇ ਰੱਖਣੇ ਸੀਗੇ, ਜਿਹੜੇ ਆਪਣੇ ਸੂਟ ਵੀ ਅੱਜ ਸੇਲ ਹੋਏ ਆ ਤੇ ਆਪਾਂ ਕੱਲ ਨੂੰ ਪਾਰਸਲ ਲਾਉਣੇ ਆ। ਕਿਹੜਾ ਸੂਟ ਹੈ ਵਿੱਚੋਂ ਕੱਢਣ ਵਾਲੇ? ਆ ਜਾਣਾ ਪੁੱਤ। ਸਾਰਾ ਸੋਫਿਆਂ ਵਾਲਾ ਜਿਹੜਾ ਮੈਂ ਰੂਮ ਹੈ, ਇਹ ਜਿਹੜਾ ਸੋਫਾ ਹੈਗਾ ਤੇ ਕੱਪੜਿਆਂ ਦੇ ਨਾਲ ਹੀ ਆਫ ਕਰ ਰੱਖਿਆ ਹੈਗਾ। ਇੱਥੇ ਹੀ ਬਸ ਥੈਲਾ ਰੱਖ ਜਾਂਦੇ ਹਾਂ, ਕਿਉਂਕਿ ਪਤਾ ਹੁੰਦਾ ਹੈਗਾ ਵੀ ਸਰਦੀਆਂ ਦੇ ਵਿੱਚ ਤਾਂ ਇੱਥੇ ਆ ਕੇ ਬਹਿੰਦੇ ਜਦੋਂ ਨਾ ਕੋਈ ਨਾ ਕੋਈ ਰਿਸ਼ਤੇਦਾਰ ਆਉਂਦਾ, ਤੇ ਹੁਣ ਪਤਾ ਹੀ ਇੱਥੇ ਕੋਈ ਨਹੀਂ ਆਉਂਦਾ, ਏਸੀ ਵਾਲੇ ਰੂਮ ਦੇ ਵਿੱਚ ਹੀ ਜਾਂਦੇ ਆ। ਤੇ ਅੱਜ ਏਸੀ ਦੀਆਂ ਵੀ ਉੱਧਰੋਂ ਜਾਲੀਆਂ, ਤੁਸੀਂ ਕਹੋਗੇ ਕਿੱਧਰੋਂ ਕੱਪੜੇ ਦਿਖਾਉਣ ਲੱਗੀ, ਕਿੱਧਰੋਂ ਜਾਲੀਆਂ ਦਾ ਵਿੱਚ ਝਮੇਲਾ ਪਾਈ ਬੈਠੀ। ਨਵਰੀਤ, ਮੈਨੂੰ ਐ ਮੈਂ ਢੰਗ ਨਾਲ ਖੋਲ ਕੇ ਦਿਖਾ ਦੂੰਗੀ ਤੁਹਾਨੂੰ ਕੱਪੜਾ। ਆਪਾਂ ਖਾਦੀ ਦਾ ਹੀ ਸਟੱਫ ਲੈ ਕੇ ਆਏ ਆ। ਲਓ ਜੀ, ਆਹ ਵਾਲਾ ਆਪਾਂ ਭੈਣਾਂ ਦੀ ਡਿਮਾਂਡ ਤੇ ਹੀ ਉਹਨਾਂ ਨੇ ਜਿਹੜੇ ਆਪਾਂ ਨੂੰ ਕਲਰ ਕਹੇ ਸੀਗੇ ਤੇ ਉਹੀ ਕਲਰ ਜਿਹੜੇ ਆਪਾਂ ਲੈ ਕੇ ਆਏ ਆ। ਸਭ ਤੋਂ ਪਹਿਲਾਂ ਮੈਂ ਇਹ ਕਹਿ ਦਿੰਦੀ ਹਾਂ ਵੀ ਜੇਕਰ ਕਿਸੇ ਭੈਣ ਨੇ ਹਨਾ ਸੂਟ ਰੈਡੀ ਕਰਵਾਉਣਾ, ਇਹਨਾਂ ਤੇ ਆਪਾਂ ਸਾਰੇ ਸੂਟਾਂ ਤੇ, ਚਾਰਾਂ ਸੂਟਾਂ ਤੇ ਆਪਾਂ ਨੀਡਲ ਵਰਕ ਕਰਵਾਉਣਾਗਾ। ਤੇ ਜਿਹੜਾ ਆਹ ਵਾਲਾ ਸਟੱਫ ਹੈ ਨੀਡਲ ਵਰਕ ਦੇ ਲਈ ਬਹੁਤ ਵਧੀਆ ਬੈਸਟ ਹੈ, ਜਿਹੜੀ ਉਹਦੀ ਫਿਨਿਸ਼ਿੰਗ ਹੈ ਬਹੁਤ ਜ਼ਿਆਦਾ ਸੋਹਣੀ ਆਊਗੀ। ਤੇ ਇਹ ਇਹ ਦੇਖੋ, ਇਹ ਵਾਲਾ ਵੀ ਖਾਦੀ ਕਾਟਨ ਨੇੜੇ ਆ ਪੁੱਤ। ਦੇਖੋ ਜੀ, ਇਹ ਵਾਲਾ ਖਾਦੀ ਕਾਟਨ ਹੈਗਾ, ਬਹੁਤ ਹੀ ਜ਼ਿਆਦਾ ਜਿਹੜਾ ਦੇਖੋ ਸੌਫਟ ਕੱਪੜਾ ਹੈਗਾ। ਦੇਖੋ, ਜਿਹੜਾ ਹਾਰਡ ਕੱਪੜਾ ਹੋਊਗਾ ਇਦਾਂ ਇਕੱਠਾ ਨਹੀਂ ਹੋਊਗਾ। ਦੇਖੋ, ਬਹੁਤ ਜ਼ਿਆਦਾ ਜਿਹੜਾ ਸੌਫਟ ਕੱਪੜਾ ਹੈਗਾ, ਇਹਦੇ ਆਪਾਂ ਲੈ ਕੇ ਆਂਦਾ ਜੀ, ਲਵੈਂਡਰ ਕਲਰ ਹੈ ਇਹ। ਤੇ ਅਗਰ ਜੇਕਰ ਕਿਸੇ ਭੈਣ ਨੂੰ ਪਸੰਦ ਆ ਹਨਾ, ਤਾਂ ਤੁਸੀਂ ਜ਼ਰੂਰ ਇਹ ਜਿਹੜੇ ਦੱਸ ਸਕਦੇ ਹੋ ਤੇ ਇਦਾਂ ਦਾ ਤੁਸੀਂ ਸੂਟ ਇਹ ਮੰਗਵਾ ਸਕਦੇ ਹੋ। ਉਹਨਾਂ ਭੈਣਾਂ ਨੇ ਤਿੰਨ ਤਿੰਨ ਸੂਟ ਮੰਗਵਾਏ ਨੇ ਜੀ ਇੱਕੋ ਦੇ। ਇਹ ਵੀ ਇੱਕ ਤਰ੍ਹਾਂ ਦੀ ਇਹ ਖਾਦੀ ਹੈ ਜੀ ਤੇ ਇੱਕ ਤਰ੍ਹਾਂ ਦੀ ਇੱਕ ਤਰ੍ਹਾਂ ਦਾ ਆਹ ਵਾਲਾ ਸੂਟ ਹੀ, ਇਹ ਵਾਲਾ ਵੀ ਖਾਦੀ ਸਟੱਫ ਹੈ। ਨੇੜੇ ਆ ਪੁੱਤ, ਕਿਉਂਕਿ ਖਾਦੀ ਦੇ ਵਿੱਚ ਵੀ ਬਹੁਤ ਤਰ੍ਹਾਂ ਦਾ ਸਟੱਫ ਆਉਂਦਾਗਾ। ਕੀ ਕਰ ਰਹੇ ਹੋ ਤੁਸੀਂ? ਨੇੜੇ ਆ ਜਾ ਪੁੱਤ। ਦੇਖੋ ਜੀ, ਸੂਟ ਦਿਖਾ ਪੁੱਤ। ਦੇਖੋ, ਬਹੁਤ ਹੀ ਜ਼ਿਆਦਾ ਇਹ ਵਾਲਾ ਵੀ ਸੌਫਟ ਸੌਫਟ ਹੈ ਜਿਹੜਾ ਆਪਣੇ ਕੋਲ ਇਹ ਕੱਪੜਾ ਹੈਗਾ ਖਾਦੀ ਦਾ। ਤੇ ਇਹਦੇ 'ਚ ਆਪਾਂ ਤਿੰਨੇ ਜਿਹੜੇ ਕਲਰ ਆਪਾਂ ਸੇਮ ਲੈ ਕੇ ਆਏ ਆ, ਕਿਉਂਕਿ ਤਿੰਨ ਸੂਟ ਆ ਜਿਹੜੇ ਉਹਨਾਂ ਨੇ ਇੱਕੋ ਜਿਹੇ ਬਣਵਾਉਣੇ ਨੇ। ਤੇ ਐਡਾ ਕੁ ਸੋਹਣਾ ਇਹ ਪਿਆਰੇ ਜਿਹੇ ਕਲਰ ਹੈ ਜਿਹੜੇ ਭੈਣਾਂ ਨੇ ਸਿਲੈਕਟ ਕਰਾਏ ਆ। ਪਰ ਭੈਣਾਂ ਬਲੌਗ ਵੀ ਦੇਖਣਗੀਆਂ, ਪਰ ਜਿਹੜੇ ਇਹ ਕਲਰ ਆ ਨਾ ਸਾਨੂੰ ਬਹੁਤ ਔਖੇ ਆ ਜਿਹੜੇ ਮਿਲੇ ਆ ਹਨਾ, ਕਿਉਂਕਿ ਜੇ ਤਾਂ ਆਪਾਂ ਆਪਦੀ ਚੁਆਇਸ ਦਾ ਕੋਈ ਕਲਰ ਲੈਣਾ ਹੋਵੇ ਤਾਂ ਆਪਾਂ ਲੈ ਲੈਂਦੇ ਆ। ਜਦੋਂ ਆਪਾਂ ਜਦੋਂ ਆਪਾਂ ਨੂੰ ਭੈਣ ਨੇ ਕਿਹਾ ਸੀ ਕਿ ਸਾਨੂੰ ਇਹ ਕਲਰ ਚਾਹੀਦਾ ਹਨਾ, ਤੇ ਫਿਰ ਇਹ ਸੀਗਾ ਵੀ ਆਪਾਂ ਨੂੰ ਕਲਰ ਵੀ ਆਪਾਂ ਨੂੰ ਭੈਣਾਂ ਨੂੰ ਆਪਾਂ ਸੇਮ ਹੀ ਲੈ ਕੇ ਦੇਣਾਗਾ ਤੇ ਵਰਕ ਕਰਵਾਉਣੀ ਆ ਹਨਾ। ਸਾਰਿਆਂ ਦੀ ਆਪਦੀ ਆਪਦੀ ਪਸੰਦ ਹੁੰਦੀ ਹੈ, ਆਪਦੀ ਕਿਹੜਾ ਪਸੰਦ ਨਹੀਂ ਹੁੰਦੀ ਵੀ ਆਪਾਂ ਆਹ ਕਲਰ ਲੈਣਾ, ਫਿਰ ਆਪਣੀ ਉਸ ਕਲਰ ਤੇ ਹੀ ਅੜੀ ਹੁੰਦੀ ਹੈ ਵੀ ਆਪਾਂ ਉਹੀ ਕਲਰ ਲੈਣਾ। ਤਾਂ ਕਰਕੇ ਫਿਰ ਆਪਾਂ ਕਲਰ ਹੈ ਜਿਹੜਾ ਆਪਾਂ ਨੂੰ ਬਹੁਤ ਕਈ ਵਾਰੀ ਸਟਾਫ ਵੀ ਸੇਮ ਮਿਲ ਜਾਂਦਾ ਸੀ, ਪਰ ਆਪਾਂ ਨੂੰ ਤਿੰਨੋਂ ਸੂਟ ਹੈ ਜਿਹੜੇ ਸੇਮ ਨਹੀਂ ਮਿਲਦੇ ਸੀਗੇ, ਤਾਂ ਕਰਕੇ ਫਿਰ ਆਪਾਂ ਨੂੰ ਭੈਣਾਂ ਨੂੰ ਤਿੰਨ ਸੂਟ ਹੈ ਜਿਹੜੇ ਆਪਾਂ ਸੇਮ ਲੈਣੇ ਸੀਗੇ। ਵੈਸੇ ਭੈਣਾਂ ਨੇ ਇੱਕ ਹੋਰ ਬਹੁਤ ਸੋਹਣਾ ਕਲਰ ਕਿਹਾ ਸੀ, ਬਟ ਉਹ ਕਲਰ ਨਹੀਂ ਮਿਲਿਆ, ਪਰ ਆਪਾਂ ਭੈਣਾਂ ਦੀ ਚੁਆਇਸ ਤੇ ਆਪਾਂ ਆਹ ਵਾਲਾ ਜਿਹੜਾ ਲਵੈਂਡਰ ਕਲਰ ਲੈ ਕੇ ਆਂਦਾ ਹੈਗਾ। ਥੋੜਾ ਜਿਹਾ ਫਰਕ ਹੈ ਜੀ ਕੱਪੜੇ ਦਾ, ਪਰ ਇਹ ਵੀ ਆਪਾਂ ਕਹਿ ਇਹ ਵੀ ਖਾਦੀ ਕਾਟਨ ਹੈ ਜੀ ਤੇ ਇਹ ਵਾਲਾ ਵੀ ਜਿਹੜਾ ਖਾਦੀ ਕਾਟਨ ਹੈਗਾ ਤੇ ਕੱਪੜਾ ਬਹੁਤ ਜ਼ਿਆਦਾ ਸੋਹਣਾ। ਅਗਰ ਜੇਕਰ ਕਿਸੇ ਭੈਣਾਂ ਨੂੰ ਹਨਾ ਤੇ ਇਹ ਵਾਲਾ ਸਟੱਫ ਪਸੰਦ ਆ ਜਾਂ ਤੁਸੀਂ ਆਪਦੀ ਚੁਆਇਸ ਦਾ ਵਰਕ ਕਰਾਉਣਾ ਹਨਾ, ਆਪਾਂ ਨੀਡਲ ਵਰਕ ਵੀ ਖੁਦ ਕਰਵਾ ਕੇ ਦਿੰਦੇ ਆ। ਕਈ ਵਾਰੀ ਕਿਸੇ ਭੈਣ ਨੂੰ ਨਹੀਂ ਪਤਾ ਹੁੰਦਾ ਤਾਂ ਤੁਸੀਂ ਨੀਡਲ ਵਰਕ ਦਾ ਜਿਹੜਾ ਤੁਸੀਂ ਆਰਡਰ ਦੇ ਸਕਦੇ ਹੋ। ਤਾਂ ਬਹੁਤ ਹੀ ਜ਼ਿਆਦਾ ਜਿਹੜੇ ਸੋਹਣਾ ਸਟਾਫ ਹੈ ਤੇ ਬਹੁਤ ਹੀ ਜ਼ਿਆਦਾ ਸੋਹਣੇ ਆਪਾਂ ਭੈਣਾਂ ਨੂੰ ਪਹਿਲਾਂ ਵੀ ਵਰਕ ਕਰਾ ਕੇ ਜਿਹੜੇ ਸੂਟ ਦਿੱਤੇ ਨੇ, ਤੇ ਇਹ ਵਾਲਾ ਵੀ ਭੈਣਾਂ ਦਾ ਚਾਰ ਸੂਟਾਂ ਦਾ ਆਪਾਂ ਨੂੰ ਆਰਡਰ ਆਇਆ, ਇਹ ਵੀ ਆਪਾਂ ਰੈਡੀ ਕਰਵਾ ਕੇ ਦੇਣੇ ਆ। ਤੇ ਇਸ ਤੋਂ ਬਾਅਦ ਆਹ ਵਾਲਾ ਦੁਪੱਟਾ ਜਿਹੜਾ ਬਹੁਤ ਹੀ ਜ਼ਿਆਦਾ ਸੋਹਣਾ ਗਾ ਤੇ ਇਹਦੇ ਵਿੱਚ ਆਪਣੇ ਕੋਲੇ ਜੀ ਕੁਛ ਕੁ ਸੂਟ ਪਏ ਨੇ, ਕੁਛ ਕੁ ਸੇਲ ਹੋ ਗਏ। ਆਹ ਵਾਲੇ ਸੂਟ ਦੇ ਨਾਲ ਹੈ ਜਿਹੜਾ ਕਿ ਭੈਣ ਨੇ ਸ਼ਰਟ ਲੈਤੀ ਹੈ ਤੇ ਉਹਨੂੰ ਇਹਦੇ ਨਾਲ ਹੈ ਜਿਹੜੀ ਮੈਚ ਕਰਦੀ। ਵੈਸੇ ਤੇ ਆਲ ਓਵਰ ਵੀ ਹੈ, ਜੇਕਰ ਕਿਸੇ ਨੇ ਮੈਚਿੰਗ ਬਣਾਉਣਾ ਹਨਾ ਤੇ ਉਹਨਾਂ ਨੂੰ ਮੈਚਿੰਗ ਦੇ ਵਿੱਚ ਆਪਾਂ ਇਹਨਾਂ ਨੂੰ ਖਾਦੀ ਦੇ ਵਿੱਚ ਜਿਹੜਾ ਸੂਟ ਦਾ ਸਟੱਫ ਇਹ ਪੋਪਲੀਨ ਹੈ ਜੀ ਤੇ ਬਾਟਮ ਦਾ ਜਿਹੜਾ ਕੱਪੜਾ ਇਹ ਹੈਗਾ ਗਾ ਜੀ ਖਾਦੀ ਕਾਟਨ। ਆਪਾਂ ਖਾਦੀ ਕਾਟਨ ਦੇ ਵਿੱਚ ਮੈਚਿੰਗ ਲੈ ਕੇ ਆਂਦਾ ਕਿਉਂਕਿ ਮੈਚਿੰਗ ਵੀ ਬਹੁਤ ਸੋਹਣਾ ਲੱਗਦਾ ਤੇ ਆਲ ਓਵਰ ਵੀ, ਕਿਉਂਕਿ ਸਾਰਿਆਂ ਦੀ ਪਸੰਦ ਹੁੰਦੀ ਹੈ, ਕਿਸੇ ਨੇ ਮੈਚਿੰਗ ਪਾਉਣਾ ਹੁੰਦਾ, ਕਿਸੇ ਨੇ ਆਲ ਓਵਰ ਪਾਉਣਾ ਹੁੰਦਾ ਗਾ, ਤਾਂ ਕਰਕੇ ਆਪਾਂ ਉਸ ਭੈਣ ਨੂੰ ਆਪਾਂ ਮੈਚਿੰਗ ਲਿਆ ਕੇ ਦਿੱਤੀ। ਆਹ ਵਾਲਾ ਸਟੱਫ ਲੈ ਕੇ ਆਂਦਾ, ਇਹ ਸਟੱਫ ਵੀ ਬਹੁਤ ਜ਼ਿਆਦਾ ਸੋਹਣਾ। ਅਗਰ ਜੇਕਰ ਕਿਸੇ ਨੇ ਇਹ ਸਟੱਫ ਤੇ ਵਰਕ ਕਰਾਉਣਾ ਤਾਂ ਤੁਸੀਂ ਇਸ ਦਾ ਵੀ ਆਪਣਾ ਕੋਲੇ ਆਰਡਰ ਦੇ ਸਕਦੇ ਹੋ। ਤੇ ਚਲੋ ਆਪਾਂ ਇੱਕ ਵਾਰੀ ਫੇਰ ਦਿਖਾ ਦਿੰਦੇ ਹਾਂ ਆਹ ਵਾਲੇ ਸੂਟ, ਅਗਰ ਜੇਕਰ ਕਿਸੇ ਭੈਣਾਂ ਨੇ ਨਹੀਂ ਦੇਖੇ ਹੈਗੇ ਹਨਾ ਤਾਂ ਤੁਸੀਂ ਇਹ ਵਾਲੇ ਸੂਟਾਂ ਦਾ ਵੀ ਤੁਸੀਂ ਆਰਡਰ ਦੇ ਸਕਦੇ ਹੋ। ਬਹੁਤ ਹੀ ਜ਼ਿਆਦਾ ਬੈਸਟ ਕੁਆਲਿਟੀ ਦੀ ਜਿਹੜੀ ਰਿਓਨ ਹੈ। ਤੇ ਆਹ ਵਾਲਾ ਵੀ ਕਾਟਨ ਕੈਮਰਿਕ ਕਾਟਨ ਦਾ ਸੂਟ ਹੈ ਜੀ, ਬਹੁਤ ਹੀ ਜ਼ਿਆਦਾ ਪਿਆਰੇ ਕਲਰ ਹੈ ਇਹ। ਤੇ ਇੱਕ ਸੂਟ ਹੀ ਆਪਣੇ ਕੋਲ ਇਹ ਰਹਿ ਗਿਆ, ਚਾਰ ਸੂਟ ਮੰਗਵਾਏ ਸੀ ਉਹ ਸੇਲ ਹੋ ਗਏ ਜੀ।
ਆ ਕਲਰਫੁਲ ਜਿਹਾ ਨਾ ਮੰਮਾ, ਵਾਟਰਮੈਲਨ ਬਣੇ ਹੋਏ ਆ।
ਹੂੰ ਤੇ ਆਹ ਵਾਲਾ ਹਾਂਜੀ, ਇੱਕ ਆਪਣੇ ਕੋਲੇ ਆਹ ਵਾਲੀ ਕਾਟਨ ਪਈ ਹੈ ਜੀ। ਤੇ
ਇਹਦਾ ਨਾਮ ਵਾਲਾ
ਆਹ ਸੂਟ ਆਪਾਂ ਦਿਖਾ ਦਿੰਦੇ ਆ ਜੀ, ਆਹ ਸੂਟ ਆਪਣਾ ਸੇਲ ਹੋ ਗਿਆ। ਤੇ ਹਾਂਜੀ, ਇੱਕ ਸੀਗਾ ਹੂੰ ਇੱਕ ਸੂਟ ਆਪਣੇ ਕੋਲੇ ਹੋਰ ਸੀ ਐਨੀਮਲਸ ਵਾਲਾ, ਐਨੀਮਲਸ ਪ੍ਰਿੰਟ ਵਾਲਾ ਸੂਟ ਸੀਗਾ ਆਪਣੇ ਕੋਲੇ।
ਸੇਲ, ਪਰ ਬਹੁਤ ਹੀ ਸੋਹਣਾ ਇਹ।
ਆਹ ਦੇਖੋ ਜੀ, ਸਿਰਾ ਗੱਲਬਾਤ ਹੈ।
ਇਹਦੇ ਵਿੱਚ
ਆਹ ਵਾਲਾ ਸੂਟ ਆਪਣਾ ਹਾਂਜੀ ਉਹ ਕਾਟਨ ਹੈ ਤੇ ਆਹ ਵਾਲਾ ਹੈਗਾ ਜੀ ਖਾਦੀ ਕਾਟਨ ਹੈ।
ਇਹਦੇ ਨਾਲ ਇਹਦੇ ਨਾਲ ਇੱਕ ਹੋਰ ਨਹੀਂ ਸੀ।
ਆਹ ਵਾਲਾ ਸੂਟ ਆਪਣੇ ਕੋਲੇ ਮਸਲੀਨ ਦਾ ਹੈ ਜੀ। ਤੇ ਐਨੀਮਲਸ ਪ੍ਰਿੰਟ ਵਾਲਾ ਸੂਟ,
ਇਹ ਦੇਖਿਓ, ਸਿਲਕ ਸਿਲਕੀ ਸਿਲਕੀ ਜਾ
ਆਹ ਵਾਲੇ ਆਪਣੇ ਸੂਟ ਪਾਪਲੀਨ ਦੇ ਜੀ ਸੇਲ ਹੋਏ ਆ। ਇਹ ਬਸ ਮੈਂ ਇਹਨਾਂ ਦੇ ਉਹ ਕਰਨੇ, ਪਾਰਸਲ ਕਰਨੇ ਆ, ਕਰ ਦਾਂਗੇ।
ਸੇਲ।
ਲਓ ਜੀ, ਮੈਨੂੰ ਸੂਟ ਹੈ ਜਿਹੜਾ ਇੰਨਾ ਕੁ ਜ਼ਿਆਦਾ ਸੋਹਣਾ ਲੱਗਦਾ, ਉਹ ਕਿੱਧਰ ਗਿਆ? ਭੈਣ ਨੇ ਕਿਹਾ ਸੀ ਸਪੈਸ਼ਲ ਕਾਲ ਕਰਕੇ, ਕਹਿੰਦੀ ਮੈਂ ਕਦੋਂ ਮਰਜ਼ੀ ਆਵਾਂ ਆਪਣੇ ਨੇੜੇ ਚੰਦਭਾਨ ਤੋਂ ਮੈਂ ਸਿਸਟਰ ਫਰੈਂਡ ਮੇਰੀ, ਉਹਨੇ ਲੈਤਾ ਗਾ ਤੇ ਉਹ ਕਹਿੰਦੀ ਮੈਂ ਕਦੋਂ ਮਰਜ਼ੀ ਆਵਾਂ, ਪਰ ਮੇਰਾ ਸੂਟ ਅਲੱਗ ਕਰਕੇ ਰੱਖ ਦਿਓ, ਕਿਉਂਕਿ ਉਹ ਇੱਥੋਂ ਥੋੜ੍ਹੀ ਜਿਹੀ ਦੂਰ ਹੈ, ਉਹ ਵਿਆਹੇ ਹੋਏ ਨੇ, ਸਹੁਰਾ ਸਹੁਰਾ ਪਿੰਡ ਉਹਨਾਂ ਦਾ ਦੂਰ ਆ, ਤੇ ਜਦੋਂ ਇੱਥੇ ਆਉਣਗੇ ਉਦੋਂ ਲੈ ਜਾਣਗੇ।
ਆ ਸੀ
ਤੇ ਆਹ ਵਾਲੀ ਭੈਣ ਨੇ ਉਹਨੇ ਜਿਹੜੇ ਸੂਟ ਹੈ ਜਿਹੜੇ ਸਿਲੈਕਟ ਕੀਤੇ ਸੀ, ਇੱਕ ਤਾਂ ਆਹ ਵਾਲਾ ਸੂਟ ਹੈ ਜਿਹੜਾ ਚਲੋ ਜੀ ਆਪਣਾ ਸੇਲ ਹੋ ਗਿਆ, ਲਾਸਟ ਸੂਟ ਸੂਟ ਰਹਿ ਗਿਆ ਸੀਗਾ।
ਆ ਵਾਲਾ ਮੰਗਾਇਆ ਸੀ ਉਹਨਾਂ ਨੇ।
ਹਾਂ, ਇਹ ਵਾਲਾ ਤੇ ਇੱਕ ਜੀ ਲੈਮਨ ਪ੍ਰਿੰਟ ਵਾਲਾ, ਇਹ ਵਾਲੇ ਸੂਟ ਆਪਣੇ ਸੇਲ ਹੋ ਗਏ।
ਵਾਹ,
ਆਹ ਵਾਲੇ ਸੂਟ ਰਹਿੰਦੇ ਨੇ, ਚਲੋ
ਮਮਾ ਹੋਰ ਮ- ਹਨਾ ਆ ਜਿਨ੍ਹਾਂ ਨੇ ਵੀ ਲੈਣਾ ਹੋਗਾ ਹੋਰ ਵੀ ਮਿਲ ਸਕਦਾ।
ਹਾਂਜੀ ਮਿਲ ਸਕਦੇ ਆ। ਤੇ ਇਸ ਤੋਂ ਬਾਅਦ ਜਦੋਂ ਆਪਣੇ ਆਹ ਵਾਲੇ ਸੂਟ ਹੋਊਗੇ ਨਾ, ਇਸ ਤੋਂ ਬਾਅਦ ਆਪਾਂ ਨਿਊ ਕਲੈਕਸ਼ਨ ਜਿਹੜੀ ਲੈ ਕੇ ਆਵਾਂਗੇ।
New collection.
ਹੂੰ ਇੱਕ ਬਾਕੀ ਸੂਟ ਆਪਣੇ ਕੋਲ ਸੇਲ ਹੋ ਗਏ ਜੀ। ਇੱਕ ਆਹ ਵਾਲਾ ਸੂਟ ਪਿਆ ਜੀ ਕਾਟਨ ਦੇ ਦੁਪੱਟਾ ਨਾਲ, ਵਿਦ ਦੁਪੱਟਾ ਹੈਗਾ ਜੀ ਇਹ ਵਾਲਾ ਸੂਟ, ਇੱਕ ਆਪਣੇ ਕੋਲ ਇਹ ਪਿਆ।
ਉਹ ਤਾਂ ਖੇਤ ਗਿਆ, ਘਾਰਾ ਪੈ ਗਿਆ ਪਾਣੀ ਪੂਣੀ ਨਾਲ
ਹੂੰ
ਵੀ ਉਹ ਬੱਗੀ ਤਾਂ ਖੇਤ ਗਿਆ।
ਕੋਈ ਗੱਲ ਨਹੀਂ, ਦਾਣਾ ਪਿਉਣੀ ਆ। ਹਾਏ ਹਾਏ, ਫੇਰ ਹੀ ਲਾਉਂ ਪੋਚਾ। ਪਹਿਲਾਂ ਮੈਂ ਸੂਟਾਂ ਦੀਆਂ ਕਲਿੱਪਸ ਲੈਣ ਲੱਗ ਗਈ ਸੀ,
ਆਹਾ ਮਮਾ, ਦੋ ਗਲਾਸ ਭਰ ਕੇ ਪੀ ਗਿਆ ਇੰਨੀ।
ਧਰਿਆ ਪਿਆ ਸੀ ਪਹਿਲਾਂ। ਮੈਨੂੰ ਵੀ ਪਾਣੀ ਦੇ ਕੇ ਦੇ ਦੇ ਲਿਆ ਕੇ।
ਹਾਏ
ਹੌਲੀ ਹੌਲੀ ਲੱਕੜ ਤੋਂ
ਲਓ ਜੀ, ਅੰਦਰੋਂ ਆਪਾਂ ਸੂਟਾਂ ਦੀਆਂ ਕਲਿੱਪਸ ਲਈਆਂ ਸੀਗੀਆਂ ਤੇ ਹੁਣ ਆਪਾਂ ਪਸ਼ੂਆਂ ਦੀਆਂ ਕਲਿੱਪਸ ਲੈਣੇ ਆ। ਉਧਰੋਂ ਡਿਊਟੀ ਨਿਭਾਏ, ਹੁਣ ਆਏ ਆਪਾਂ ਪਸ਼ੂਆਂ ਵੱਲ ਇਹਨਾਂ ਦੇ, ਕਿਉਂਕਿ ਮੈਂ ਦਾਣਾ ਵਗੈਰਾ ਭਿਉਂਦਾ ਤੇ ਪਸ਼ੂ ਸਾਈਡ ਤੇ ਟਾਲਦਾ, ਫੇਰ ਹੀ ਜਾਊਂਗੀ ਹੁਣ ਅੰਦਰ ਵਾਲੇ ਕੰਮਾਂ 'ਚ। ਸੱਚੀ ਅੱਜ ਤਾਂ ਜਮਾਂ ਥੱਕ ਹੰਬ ਗਏ, ਆਏ ਹੋਏ ਜਮਾਂ ਗਰਮੀ 'ਚ ਝੁਲਸੇ ਜਾਂਦੇ ਆ। ਕਿਤੇ ਕਰ ਮੈਂ ਡਿੱਗ ਪਈ, ਸਾਢੇ ਪੰਜ ਆਏ, ਛੇ ਵਜੇ ਤੱਕ ਉੱਠੀ ਨਹੀਂ। ਰੈਸਟ ਕਰਕੇ ਫੇਰ ਮੈਂ ਬਾਹਰ ਆਈ ਧਾਰ ਵਗੈਰਾ ਕੱਢਣ।
ਨਾ ਨਾ ਨੀ ਸਾਬਣ ਲਾ ਕੇ ਹੁਣ ਨੀ ਮੇਰੇ ਖੁਰ ਖੋਈ ਜਾਂਦੀ ਪਿੰਡੇ ਢੂਈ ਖੜਕਾਈ ਗਈ ਕਿੰਨਾ ਚਿਰ।
ਨਾ ਲੈਣੀ ਆ। ਅੱਜ ਮੈਂ ਨਹਾਉਂਗੀ ਮੈਂ।
ਅੱਗੇ ਕਦੇ ਨਾਤੀ
ਨਾ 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 ਨਾ।
ਕਿੱਥੇ ਆ ਉਹਦੇ? ਹਾਂ,
ਮਾ ਮਾ ਮਮਾ ਮਮਾ ਜੀ, ਪਾਪਾ ਜੀ ਆ ਗਏ ਮੇਰੇ।
ਦਾਦੂ ਜੀ, ਦਾਦੂ ਜੀ।
ਦਾਦੂ ਜੀ। ਆ ਕੀ ਹੋਇਆ ਸੀ?
ਮੈਂ ਕਿਹਾ ਬੋਰੀਆਂ ਲਾ ਲੂਗਾ ਉੱਤੋਂ ਤੇ ਉਹ ਫੇਰ ਤਾਂ ਉੱਥੋਂ ਗੱਡੀ ਪਾਸੇ ਕਰ ਜਾਂਦੇ, ਕਣਕਾਂ ਵਾਲੇ ਗੱਟੇ ਵੀ ਲਾ ਕੇ ਗਿਆ, ਭੱਜ ਗਿਆ।
ਹੂੰ।
ਤੇ ਟਿੰਡੋ ਦੀ ਜਿਹੜੀ ਸਬਜ਼ੀ ਬਣ ਕੇ ਰੈਡੀ ਆ। ਸੱਚ ਮੈਂ ਸਿੰਮੂ ਨੂੰ ਫੋਨ ਕਰਦੀ, ਮੈਂ ਤਾਂ ਭੁੱਲ ਜਾਂਦੀ ਆ। ਰੋਟੀ ਖਾਣ ਨੂੰ ਜਮਾਂ ਜੀ ਨਹੀਂ ਕਰਦਾ, ਇੰਨੀ ਗਰਮੀ।
ਜੀ। ਅੱਜ ਸ਼ਹਿਰੋਂ ਲਿਆਂਦੀਆਂ ਸੀਗੀਆਂ ਖੱਖੜੀਆਂ ਤੇ ਬਹੁਤ ਟੇਸਟੀ ਆ ਇਹ। ਤੇ ਖਾਈਏ ਰੋਟੀ ਹਨਾ, ਸਰਦਾ ਵੀ ਨਹੀਂ ਖਾਦੇ ਬਿਨਾਂ ਤਾਂ ਬਿਲਕੁਲ ਵੀ ਨਹੀਂ ਜੀ ਕਰਦਾ। ਮੈਂ ਕਿਹਾ ਮੈਂ ਤਾਂ ਇੱਕ ਅੱਧੀ ਰੋਟੀ ਖਾਵਾਂਗੀ, ਖਾਧੀ ਵੀ ਅੱਜ ਗਿਆਰਾਂ ਵਜੇ ਦੀ ਹੈ ਰੋਟੀ। ਇੰਨੀ ਕੁ ਸਬਜ਼ੀ ਜਵਾਕਾਂ ਵਾਂਗੂ ਜਮਾਂ ਥੋੜ੍ਹੀ ਜਿਹੀ ਤਲੀ ਜਿਹੀ ਸਬਜ਼ੀ ਖਾਣ ਨੂੰ ਵੀ ਨਹੀਂ ਜੀ ਕਰਦਾ। ਗਰਮੀ 'ਚ ਰੋਟੀ ਤਾਂ ਬਹੁਤ ਔਖਾ ਹੁੰਦਾ, ਤਲੀ 'ਚ ਤਾਂ ਘਿਓ ਪਾ ਕੇ ਵੀ ਕੀ ਕਰਨਾ। ਅੰਦਰ ਚੱਲ ਗਏ, ਸਾਰਿਆਂ ਨੂੰ ਫੜਾਤੀ। ਅੱਜ ਇਹਦੇ ਡੈਡੀ ਫੇਰ ਲੇਟ ਕਰਾਉਣਗੇ, ਉਹ ਗਏ ਹੋਏ ਹੈਗੇ ਖੇਤ ਬਾਣ ਵਾਹਣ, ਫਿਰ ਉਹ ਤਾਂ ਹੁਣ ਹਨੇਰੀ ਆਉਣਗੇ। ਚਲੋ ਜੀ, ਅੰਦਰ ਜਾ ਕੇ ਰੋਟੀ ਖਾਂਦੇ ਆਪਾਂ। ਲਓ ਜੀ, ਸਵਾ ਕੁ ਨੌ ਦਾ ਟਾਈਮ ਹੋ ਗਿਆ ਤੇ ਕੰਮ ਕਾਰ ਆ ਜਿਹੜੇ ਆਪਣੇ ਨਿਬੜ ਗਏ। ਹੁਣ ਦੇਖੋ ਦਰਖਤ ਹਿੱਲੇ ਜਾਂਦੇ, ਕਿੱਡੀ ਸੋਹਣੀ ਹਵਾ ਚੱਲੀ ਜਾਂਦੀ, ਠੰਡੀ ਠੰਡੀ ਹਵਾ ਚੱਲੀ ਜਾਂਦੀ। ਪਤਾ ਨਹੀਂ ਰੱਬ ਕਿੱਥੇ ਮੀਂਹ ਪਾਉਂਦਾ, ਇੱਧਰ ਵੀ ਪਾ ਦੇ ਹੁਣ ਤਾਂ। ਸਵਾ ਨੌ ਹੋ ਗਏ, ਦਸ ਕੁ ਵਜੇ ਦਾ, ਸਵਾ ਦਸ ਵਜੇ ਨੂੰ ਆ ਜਾਣਗੇ ਬਾਹਣ ਵਾਹ ਕੇ, ਕਿਉਂਕਿ ਦਿਨੇ ਵੀ ਵਾਹਣ ਵਾਹੁਣ ਦਾ ਕੋਈ ਹਰਜ ਨਹੀਂ ਹੈਗਾ, ਜਾਣੀ ਕਿ ਇੰਨੀ ਕੁ ਜ਼ਿਆਦਾ ਗਰਮੀ ਹੁੰਦੀ ਹੈ ਨਾ, ਇੰਨਾ ਜ਼ਿਆਦਾ ਧੂੜ ਉੱਡਦੀ ਹੈ ਪੂਰੀ ਬਰਬਰ, ਜਿਵੇਂ ਕਹਿ ਦਿੰਦੇ ਆਪਾਂ ਬਰਬਰੀ ਦਾ ਸਟਾਫ ਆ ਗਿਆ ਤੇ ਬਰਬਰ ਉੱਡਦੀ ਹੈ, ਕਿਉਂਕਿ ਗਰਮੀ ਹੁੰਦੀ ਬਹੁਤ ਜ਼ਿਆਦਾ ਕਿਸੇ ਤੋਂ। ਬਾਕੀ ਕੰਮ ਕਾਰ ਆਪਦੀ ਡਿਊਟੀ ਤੇ ਹੁੰਦੇ ਨੇ ਤੇ ਤਾਂ ਕਰਕੇ ਸ਼ਾਮ ਨੂੰ ਜਿਹੜੇ ਆਪਦੇ ਕੰਮ ਕਾਰ ਕਰਦੇ ਨੇ, ਫਿਰ ਆਹ ਟਾਈਮ ਤਾਂ ਹੋ ਹੀ ਜਾਂਦਾ। ਹੁਣ ਤਾਂ ਜਿਵੇਂ ਕਹਿੰਦੇ ਹੁੰਦੇ ਗਾਂ ਵਾਲਾ ਮਹੀਨਾ ਤਾਂ ਪੂਰਾ ਕੱਸਦਾ ਹੀ ਹੈ। ਲਓ ਜੀ, ਅੱਜ ਬੀਬੀ ਦਾ ਜਿਹੜਾ ਕੂਲਰ ਆਪਾਂ ਇੱਧਰ ਸ਼ਿਫਟ ਕਰਤਾ, ਤੇ ਕਿਉਂਕਿ ਉੱਧਰ ਨਾ ਫਿਰ ਕਮਰਿਆਂ ਕੰਨੀ ਨੂੰ ਜਾਂਦੀ ਸੀ ਹਵਾ, ਤੇ ਇੱਧਰ ਹੁਣ ਵਧ ਕੇ ਇੱਧਰ ਆਊਗੀ ਹਵਾ। ਸਵਿੰਗ ਪੰਪ ਇੱਥੇ ਆਫ ਹੈ ਤੇ ਇੱਥੇ ਆਉਣਾ। ਚਲੋ ਜੀ, ਠੰਡੀ ਠੰਡੀ ਹਵਾ ਆਉਂਦੀ ਹੈ ਬੀਬੀ ਹਵਾ, ਕਿਉਂਕਿ ਇੱਧਰ ਦੀ ਨਾ ਹਵਾ ਜਿਹੜੀ ਕ੍ਰਾਸ ਹੋਈ ਜਾਂਦੀ ਹੈ, ਨਹੀਂ ਇੱਧਰ ਦੀ ਤਾਂ ਫਿਰ ਕਮਰੇ ਦੇ ਵਿੱਚ ਹੀ ਆਈ ਜਾਂਦੀ ਸੀਗੀ। ਓਹੋ, ਚਲੋ ਜੀ, ਮਾੜਾ ਮੋਟਾ। ਹਾਏ ਹਾਏ, ਆਹ ਦੇਖੋ ਕੰਮ ਇਹਨਾਂ ਦੀ, ਦੇਖੋ ਖਾ ਖਾ ਕੇ ਕਿਵੇਂ ਛਿਲਕੇ। ਇੱਕ ਭੈਣ ਕਹਿੰਦੀ ਸੀ ਡਾਰਕ ਕਲਰ ਤੁਸੀਂ ਬੈੱਡ ਸ਼ੀਟ ਦੇ। ਭੈਣੇ ਜਵਾਕਾਂ ਜੱਲਿਆਂ ਵਾਲਾ ਜਦੋਂ ਘਰ ਹੋਵੇ ਨਾ, ਵੈਸੇ ਤਾਂ ਮੈਂ ਇਹਨਾਂ ਨੂੰ ਇੰਨਾ ਖਲਾਰਾ ਪਾਉਣ ਨਹੀਂ ਦਿੰਦੀ ਹੈਗੀ ਕਿ ਇਹ ਕਾਟਨ ਦੀ ਹੈ ਚਾਦਰ, ਮੈਨੂੰ ਵਧੀਆ ਲੱਗਦੀ ਹੈਗੀ, ਤਾਂ ਕਰਕੇ ਕਦੇ ਬੈੱਡ ਸ਼ੀਟ ਉਹ ਕਰ ਦਈਦੀ ਹੈ, ਕਦੇ ਦੂਸਰੀ। ਹਾਂਜੀ, ਤੁਸੀਂ ਅੱਜ ਵਰਕ ਕਰ ਰਹੇ ਹੋ?
ਨਹੀਂ,
ਹੂੰ
ਆਹ ਬਣਾਉਣ ਵਾਲਾ ਵਾ।
ਵੈਸੇ ਹੀ ਟਾਈਮ ਪਾਸ।
ਹਾਂ,
ਠੀਕ ਹੈ, ਚਲੋ ਮੈਂ ਆ ਗਈ ਨਹਾ ਕੇ। ਚੰਗਾ।
ਓਕੇ।
ਸੱਚ ਮੈਂ ਨਾ ਜਿਹੜਾ ਸੂਟਾਂ ਦਾ ਜਿਹੜਾ ਕੰਮ ਮੈਂ ਕਰ ਹੀ ਦੇਵਾਂ, ਕੱਢ ਹੀ ਦੇਵਾਂ, ਮੁੜ ਕੇ ਫੇਰ ਦੀ ਫੇਰ ਆ ਜਿਹੜਾ ਭੁੱਲ ਜਾਈਦਾ। ਲਓ ਜੀ, ਆਹ ਸੂਟ ਮੈਂ ਕੱਢ ਕੇ ਰੱਖਦਾ ਅਲਮੀਰਾ ਦੇ ਵਿੱਚ, ਮੈਨੂੰ ਤਾਂ ਦੁਪੱਟੇ ਵਾਲਾ ਸੋਹਣਾ ਲੱਗੀ ਜਾਂਦਾ। ਲਿਆ ਕੇ ਨਾ ਜਦੋਂ ਕੋਈ ਸੂਟ ਸਵਾਵਾਂਗੇ ਤੇ ਉਹਦੇ ਨਾਲ ਮੈਂ ਜਿਵੇਂ ਕਹਿੰਦੇ ਹੁੰਦੇ ਆਪਾਂ ਕਿੰਗਰੀ ਜੀ, ਮੰਮੀ ਵਰਗੀਆਂ ਕਿੰਗਰੀ ਕਹਿੰਦੀਆਂ ਹੁੰਦੀਆਂ, ਕਿੰਗਰੀ ਜੀ ਲਿਆ ਕੇ ਨਾ ਆ ਜਿੰਨਾ ਭੈਣਾਂ ਦੇ ਸੂਟ ਹੈ ਜਿਨ੍ਹਾਂ ਦੇ ਮਗਰੋਂ ਜਾਣੇ ਆ ਜਾਂ ਪਿੰਡ ਜਦੋਂ ਜਾਊਂਗੀ ਉਦੋਂ ਚੱਕ ਕੇ ਲੈ ਕੇ ਜਾਣੇ ਆ, ਆਪਦੀ ਅਲਮੀਰਾ ਦੇ ਵਿੱਚ ਸੈੱਟ ਕਰੀ ਜਾਂਦੀ ਆ ਵੀ ਆਖ ਦਿੰਦੇ ਪਾਸੇ ਕੱਢ ਕੇ ਰੱਖ ਦਿਓ ਮੇਰੇ ਸੂਟ। ਤੇ ਤਾਂ ਕਰਕੇ ਆਹ ਵਾਲੇ ਜਿਹੜੇ ਸੂਟ ਹੈ ਪਲੇਨ ਸਟੱਫ, ਕੱਲ੍ਹ ਨੂੰ ਆਪਾਂ ਲੈ ਕੇ ਜਾਣਾ ਹੈ। ਦੇਖੋ ਕਿਵੇਂ ਗਾਹ ਪਾਇਆ, ਤੇ ਇਹਨੂੰ ਵੀ ਆਪਾਂ ਪਾਲੀਥੀਨ ਦੇ ਵਿੱਚ ਪਾ ਕੇ ਲੈ ਜਾਂਗੇ ਕਿਉਂਕਿ ਕੱਲ੍ਹ ਨੂੰ ਆਪਾਂ ਵਰਕ ਕਰਨ ਦੇ ਲਈ ਪਹੁੰਚਦੇ ਕਰ ਦਾਂਗੇ ਉੱਥੇ। ਲਓ ਜੀ, ਹਜੇ ਆਹ ਪੀਸ ਵੀ ਰਹਿ ਗਿਆ, ਇਹ ਵੀ ਮੈਂ ਪਿੰਡ ਜਦੋਂ ਗਈ ਉਦੋਂ ਲੈ ਕੇ ਜਾਊਂਗੀ, ਕਿਉਂਕਿ ਕਿ ਮੇਰਾ ਪਿੰਡ ਜਾਣ ਦਾ ਜਿਹੜਾ ਮੈਨੂੰ ਲੱਗਦਾ ਟਾਈਮ ਹੈ ਜੂਨ ਦੇ ਲਾਸਟ ਤੇ ਹੀ ਹੋਊਗਾ। ਚਲੋ ਇਦੋਂ ਪਹਿਲਾਂ ਕੋਈ ਨਾ ਕੋਈ ਆਉਂਦਾ ਜਾਂਦਾ ਰਹਿੰਦਾ ਤਾਂ ਆਪਾਂ ਫੜਾ ਦਾਂਗੇ।
ਮਾੜਾ ਜਿਹਾ
ਕਿਵੇਂ
ਇੱਧਰ ਨੂੰ ਕਰ ਮੂੰਹ ਜਿਹੇ ਨੂੰ ਹਵਾ ਆਉਂਦੀ।
ਕਿੱਧਰ ਇਹ ਉਹ ਆ ਬੀਬੀ, ਆਪੇ ਕਦੇ ਇੱਧਰ ਮੁੜ ਜਾਂਦੇ, ਇਹਦੇ ਸਵਿੰਗ ਹੈ, ਇੱਧਰ ਮੁੜ ਜਾਂਦੇ, ਇੱਧਰ ਮੁੜ ਜਾਂਦੇ, ਸਾਰੇ ਪਾਸੇ ਹਾ ਸਾਰੇ ਪਾਸੇ ਹਵਾ ਦਿੰਦਾ ਇਹ।
ਇੱਥੇ ਇੱਥੇ ਹੁੰਦੀ ਹੈ।
ਆਊਗਾ ਇਹ ਇੱਧਰ ਵੀ ਆਊਗਾ, ਆਹ ਦੇਖੋ, ਆਹ ਦੇ ਆਉਂਦਾ ਨਾ, ਇਹ ਚਾਰੇ ਪਾਸੇ ਹਵਾ ਦਿੰਦੇ ਆ, ਘੁੱਕੇ ਇੱਕ ਥਾਂ ਤੇ ਨਹੀਂ ਖੜਦਾ ਹੈਗਾ, ਘੁੱਕਦਾ ਇਹ, ਕਦੇ ਪੈਰਾਂ ਵਾਲੇ ਪਾਸੇ ਹਵਾ ਦੇਤੀ, ਕਦੇ ਮੂੰਹ ਵਾਲੇ ਪਾਸੇ ਹਵਾ ਦੇਤੀ।
ਘੁੱਕਦਾ ਹੈ।
ਅੱਜ ਤਾਂ ਕੱਪੜੇ ਪ੍ਰੈਸ ਮੈਥੋਂ ਨਹੀਂ ਹੁੰਦੇ, ਦੇਖੀ ਜਾਊਗੀ ਤੜਕੇ ਜਿਹੜੇ ਪਾਉਣੇ ਹੋਏ ਪੈ ਜਾਣਗੇ। ਅੱਗੇ ਸਾਡੀ ਗਵਾਂਢਣ ਭੈਣ ਨਾਲ ਗੱਲਾਂ ਕੀਤੀਆਂ ਤੇ ਉਹ ਹੱਸਣ ਲੱਗ ਗਏ, ਕਹਿੰਦੇ ਅਸੀਂ ਤਾਂ ਜਦੋਂ ਨੂੰ ਕਹਿੰਦੇ ਤੁਸੀਂ ਇਹੋ ਕਰਦੇ ਹੋ, ਪੈਂਦੇ ਹੋਗੇ, ਫ੍ਰੀ ਹੁੰਦੇ ਹੋ ਆਖ ਦਿੰਦੇ ਆ, ਉਦੋਂ ਤਾਂ ਅਸੀਂ ਕਹਿ ਦਿੰਦੇ ਅਸੀਂ ਅੰਧੀਆਂ ਨੀਂਦਾਂ ਲਾ ਲੈਂਦੇ ਆ। ਸਾਡੇ ਤਾਂ ਭਾਈ ਇੰਨੀ ਲੇਟ ਹੀ ਹੋ ਜਾਂਦੇ ਆ, ਆਈ ਨੀਂਦਾਂ ਨੂੰਦਾਂ ਪੂਰੀਆਂ ਹੋ ਜਾਂਦੀਆਂ, ਪੂਰੀਆਂ ਤਾਂ ਪਰ ਕਿੱਥੇ ਹੁੰਦੀਆਂ, ਪੂਰੀਆਂ ਨਹੀਂ ਹੁੰਦੀਆਂ ਨੀਂਦਾਂ ਗਰਮੀ ਦੇ ਵਿੱਚ, ਸਰਦੀਆਂ 'ਚ ਵਧੀਆ ਹੁੰਦੇ ਆ, ਰਾਤਾਂ ਵੱਡੀਆਂ ਹੁੰਦੀਆਂ। ਕੀ ਗੱਲ ਹੋ ਗਈ
ਬਾਥਰੂਮ ਨਾਲ ਨਹਾ ਲੈਂਦੀ, ਨਾਲ ਬਾਥਰੂਮ ਕਰ ਲੈਂਦੀ।
ਨਵਰ ਸਮਰੀਤ?
ਹਾਂ।
ਹੂੰ, ਮੈਨੂੰ ਨਾ ਆਉਂਦਾ ਪਹਿਲਾਂ।
ਹਾਂ, ਤਾਂ ਮੈਂ
ਓਹੋ ਨੀ ਭੈਣੋ ਕੀ ਬਣੂਗਾ। ਲਓ ਜੀ, ਨਵੂ ਨੇ ਡਰੈਸਿੰਗ ਟੇਬਲ ਦੀ ਜਿਹੜੀ ਸਾਰੀ ਸੈਟਿੰਗ ਕਰਤੀ, ਬਾਹਲਾ ਜਿਆਦਾ ਖਲਾਰਾ ਪਿਆ ਸੀ, ਆਖ ਦਿੰਦੀਆਂ ਸੀ ਮੰਮੀ ਸਮਾਨ ਲਾ ਲਾ ਕੇ ਭੱਜ ਜਾਂਦੀ ਆ ਤੇ ਸਮਾਨ ਨੂੰ ਜਿਹੜੇ ਸੈੱਟ ਨਹੀਂ ਕਰਦੀ ਹੈਗੀ। ਫਿਰ ਮੈਂ ਇਹਨੂੰ ਕਿਹਾ, ਮੈਂ ਕਿਹਾ ਚੱਲ ਹੁਣ ਤੂੰ ਹੀ ਕਰਕੇ ਦੇ। ਤਾਂ
ਨੀਚੇ ਮਮਾ ਉੱਪਰ ਵਾਲਾ ਬਾਕਸ ਥੋੜਾ ਜਿਹਾ ਭਰੂਗਾ।
ਹੂੰ ਬਾਲੇ ਆ, ਲਿਪਸਟਿਕਾਂ ਤਾਂ ਸੈੱਟ ਹੈ, ਉੱਪਰਲੇ ਬਾਕਸ ਦੇ ਵਿੱਚ ਵੀ ਰੱਖ ਬੇਟੇ, ਆਹ ਪਾਊਡਰ ਵਗੈਰਾ ਉੱਪਰ ਰੱਖ ਦੇ, ਤੇਰਾ ਡੈਡੀ ਫਿਰ ਖਲਾਰੇ ਪਾ ਦਿੰਦਾ, ਖੜਾ ਖੜਾ ਉੱਪਰੋਂ ਚੱਕ ਕੇ ਲੈ ਜਾਂਦਾ।
ਰੱਖਦਾ। ਹੁਣ ਡੈਡੀ ਨੂੰ ਵੀ ਪਰਮੇ।
ਆਹ ਚੀਜ਼ ਮੇਰੀ ਨਾ ਇੱਕ ਚਾਂਦੀ ਦੀ ਚੂੜੀ ਗਵਾ ਦੀ ਸਮਰੀਤ, ਨਵਰੀਤ, ਮੈਨੂੰ ਗੁੱਸਾ ਬਹੁਤ ਚੜਦਾ ਤੇਰੇ ਤੇ, ਬਿੰਦੀਆਂ ਮੇਰੀਆਂ ਰੱਖ।
ਮੰਮਾ, ਮੈਂ ਤਾਂ ਨਹੀਂ ਖਵਾਈ, ਸਿੰਮੂ ਨੂੰ ਆਖੋ।
ਸਿੰਮੂ ਨੂੰ ਕਹਿਣੀ ਆ ਮੈਂ,
ਤੁਸੀਂ ਮੰਮੂ ਕਿਉਂ ਕਹਿੰਦੇ ਹੋ ਫਿਰ?
ਚਲ ਕੋਈ ਗੱਲ ਨਹੀਂ ਜੇ ਤੇਰਾ ਨਾਮ ਲੈਤਾ ਤਾਂ ਕੋਈ ਟੈਕਸ ਲੱਗ ਗਿਆ। ਆ ਮੇਰਾ ਸਮਾਨ ਉੱਪਰ ਰੱਖ। ਨਵੂ ਚੂੜੀ ਭਾਲਦੇ ਸਿੰਮੂ, ਪਾ ਪਾ ਕੇ ਪਾਸੇ ਹੋ ਜਾਂਦੀ ਸੀਗੀ।
ਚੂੜੀ ਨਹੀਂ ਥਈ ਮੇਰੀ।
ਯਾਰ।
ਕੀ ਯਾਰ ਕੀ?
ਇੱਥੇ ਹੀ
ਚਾਂਦੀ ਵੀ ਹੁਣ ਤਾਂ ਬਥੇਰੀ ਮਹਿੰਗੀ ਹੈਗੀ। ਚੱਕ ਕੇ ਤੇ ਨਾ ਪਾ ਕੇ ਤੁਰ ਜਾਂਦੀ ਸੀ, ਕਿਉਂਕਿ ਇਹਦੇ ਹੁਣ ਮੇਚ ਆਉਣ ਲੱਗ ਗਈਆਂ ਚੂੜੀਆਂ ਤੇ। ਹੁਣ ਰੱਬ ਕਰਕੇ ਨਾ ਮੈਨੂੰ ਆਹ ਕਾਰਨਰ ਜੇ ਤੇ ਇੱਥੇ ਆ ਜੇ। ਆਹ ਦੇਖ ਬਿੰਦੀਆਂ ਬੁੰਦੀਆਂ, ਕੀ ਕਾਗਜ਼ ਪੱਤਰ ਹੈਗਾ।
ਮੰਮਾ ਜੀ, ਜਿੰਨਾ ਵੀ ਸਮਾਨ ਸੈੱਟ ਕਰਦੇ ਤੁਸੀਂ ਚੱਕ ਕੇ ਉੱਪਰ ਰੱਖਿਆ ਨਹੀਂ ਆ।
ਪੁੱਤ ਮੈਂ ਆਪਦੇ ਹਿਸਾਬ ਨਾਲ ਰੱਖਿਆ ਫਿਰ।
ਸ਼ੁਕਰ ਆ ਮੰਮਾ ਦੀ ਨਾ ਦੂਸਰੀ ਚੂੜੀ ਵੀ ਮਿਲ ਗਈ ਚਾਂਦੀ ਦੀ।
ਹੋਰ ਇਹ ਨਾ ਹੁਣ ਮੇਰੇ ਆਉਂਦੀਆਂ ਨਹੀਂ, ਕਿਉਂਕਿ ਨਿੱਕੀਆਂ ਨਿੱਕੀਆਂ ਜਿਹੀਆਂ ਕੁਛ ਚਿੱਬ ਖੜਿੱਬੀਆਂ ਜਿਹੀਆਂ ਕਰਤੀਆਂ। ਹੁਣ ਬਾਹਾਂ ਜਿਹਾ ਹਨਾ ਫਰਕ ਪੈ ਜਾਂਦਾ, ਐਡੀਆਂ ਐਡੀਆਂ ਦੇਖੋ ਇਹਨੇ ਚਿੱਬੀਆਂ ਕਰਤੀਆਂ ਤੇ ਇਹਦੇ ਆ ਜਾਂਦੀਆਂ ਸੀਗੀਆਂ।
ਮੇਰੇ ਕਿਹੜਾ ਹੁੰਦੀਆਂ ਗੰਦੀ।
ਜਾਂ ਸਾਂਭ ਕੇ ਰੱਖ ਲੈ, ਤੂੰ ਹੀ ਪਾ ਲਿਆ ਕਰੀ ਇਹਨਾਂ ਨੂੰ। ਬਾਹਰ ਖੜਕ ਰਿਹਾ, ਤੇਰੇ ਡੈਡੀ ਆ ਗਏ, ਤੇਰੇ ਡੈਡੀ ਆ ਗਏ।
ਹੋਏ
ਜਾਂ ਖੋਲ ਕੇ ਡੋਰ ਪੁੱਤ ਰੱਖ ਦੇ, ਚੂੜੀ ਰੱਖ ਦੇ। ਚੱਲ ਟਾਈਮ ਨਾਲ ਰੋਟੀ ਪਾਣੀ ਖਾ ਲੈ।
ਮੈਂ ਤੇ ਮੰਮੀ ਦੀ ਰਿੰਗ ਵੀ ਹਾਰਦੀ ਆ।
ਰਿੰਗ ਛੱਡੀ ਨਾ ਮੇਰਾ ਕੁਛ ਤੂੰ। ਘਰੇ ਆਈ ਆਈ ਜੀ। ਲਓ ਜੀ, ਸੁਰਜੀਤ ਸਿੰਘ ਚਾਹਲ ਪਹੁੰਚ ਚੁੱਕੇ ਨੇ। ਉਹਨਾਂ ਦੀ ਨਿਗਾਹ ਨਹੀਂ ਪਈ ਹਜੇ। ਇਹ ਆਹ ਦੱਸਿਓ ਜਰੂਰ ਵੀ ਇਹ ਸਾਰੇ ਖੇਤਾਂ 'ਚ ਕੰਮ ਕਰਕੇ ਆ ਕੇ ਟਰੈਕਟਰ ਤੋਂ ਜਦੋਂ ਟਰੈਕਟਰ ਨੂੰ ਰੋਕਦੇ ਆ ਤੇ ਏਦਾਂ ਰੇਸ ਕਿਉਂ ਦਿੰਦੇ ਆ?
ਬਾਹਰ ਨਹੀਂ ਖੋਲ੍ਹਿਆ ਸੀਗਾ।
ਸਾਡੀ ਗੱਲ ਦਾ ਜਵਾਬ ਦਿੱਤਾ ਜਾਵੇ। ਆ ਜਾਓ ਜੀ ਅੱਗੇ ਆਉਂਦਿਆਂ ਨੂੰ।
ਮੇਰੀ ਗੱਲ ਦਾ ਜਵਾਬ ਦਿੱਤਾ ਜਾਏ।
ਹਾਂਜੀ, ਤੁਸੀਂ ਪੁੱਛੋ, ਅਸੀਂ ਜਵਾਬ ਦੇਵਾਂਗੇ।
ਨਹੀਂ, ਕਿਸੇ ਨੇ ਬਾਹਰ ਨਹੀਂ ਖੋਲਿਆ।
ਅਸੀਂ ਨਾ ਬਲੌਗ ਬਣਾਈ ਜਾਂਦੇ ਸੀ, ਬਟ ਜਦੋਂ ਸਾਡੇ ਇੱਥੇ ਲਾਈਟਾਂ ਪਈਆਂ ਪਰਦੇ ਤੇ ਮੈਂ ਇਹਨੂੰ ਕਿਹਾ ਵੀ ਤੇਰੇ ਡੈਡੀ ਆ ਗਏ ਤੇ ਗੇਟ ਖੋਲ੍ਹਿਆ ਉਹ। ਹਾਏ ਹਾਏ ਜੀ, ਨਹੀਂ ਜਾਗਦੇ ਬੈਠੇ ਆ ਇਹ ਤਾਂ।
ਮੈਂ ਕਿਹਾ ਵੀ ਨਹੀਂ ਕੋਈ ਖੋਲਦਾ।
ਮੇਰੀ ਗੱਲ ਸੁਣਿਓ, ਮੈਂ ਕਹਿੰਦੀ ਵੀ ਜਦੋਂ ਕੋਈ ਵੀ ਬੰਦਾ ਖੇਤੋਂ ਕੰਮ ਕਰਕੇ ਆਉਂਦੇ ਆ, ਜਦੋਂ ਟਰੈਕਟਰ ਰੋਕਦੇ ਤੇ ਰੇਸਾਂ ਕਿਉਂ ਦਿੰਦੇ ਆ?
ਇੰਜਨ ਗਰਮ ਹੁੰਦਾ ਹੈਗਾ ਤੇ ਤਾਂ ਕਰਕੇ ਰੇਸਾਂ ਦੇ ਦਿੰਦੇ ਆ।
ਹਾਂ, ਫਿਰ ਹੋਰ ਗਰਮ ਹੋ ਜਾਂਦਾ।
ਨਾ, ਉਹ ਮੰਨ ਲਾ ਵੀ ਟੈਂਪਰੇਚਰ ਸੈੱਟ ਹੋ ਜਾਂਦਾ ਵਾ।
ਅੱਛਾ, ਓਕੇ। ਇਹ ਨਿੱਕੇ ਹੁੰਦੇ ਤੋਂ ਦਿੰਦੇ ਆਏ ਆ, ਪਰ ਪਤਾ ਨਹੀਂ ਸੀ, ਪਰ ਸਵਾਲ ਅੱਜ ਕੀਤਾ ਤੁਹਾਨੂੰ ਮੈਂ ਵੀ ਇਹ ਕਿਉਂ ਕੀਤਾ ਜਾਂਦਾ। ਹਾਂ, ਤੇ ਡੈਡੀ ਹੁਣ ਨਹਾ ਕੇ ਆ ਜਾਣਗੇ, ਫਿਰ ਫੜਾਉਣੇ ਆ ਰੋਟੀਆਂ। ਮੰਮੀ ਨਹਾਈ ਜਾਂਦੇ ਆ, ਮੰਮੀ ਨਹਾਈ ਜਾਂਦੇ। ਦੋ ਮਿੰਟ ਵੇਟ ਕਰ, ਆਹ ਰੈਸਟ ਕਰ ਲਓ, ਫਿਰ ਨਹਾ ਆਓ। ਹਵਾ ਚੱਲ ਪਈ ਹਨਾ।
ਮੈਂ ਰੋਟੀ ਨਾ ਖਾਣਾ ਉਹਨੇ।
ਰੋਟੀ ਖਾ ਲਓਗੇ? ਆਈ ਮੈਂ ਤਾਂ ਲਿਆ ਦੇਣੀ ਆ ਰੋਟੀ ਤਾਂ।
ਹੋਰ ਖਾ ਲੈਂਦੇ ਆ, ਲਿਆ।
ਠੀਕ ਹੈ।
ਲਓ ਜੀ, ਸਬਜ਼ੀ ਆਪਾਂ ਇੱਥੇ ਰੱਖਤੀ ਸੀਗੀ। ਇਹ ਤਾਂ ਮੰਮੀ ਦੇਖ ਦੁੱਧ, ਸਬਜ਼ੀ ਗਰਮ ਹੋਈ ਪਈ ਹੈ। ਸਾਨੂੰ ਐ ਸੀ ਠਰ ਜੂ, ਮੁੜ ਕੇ ਨਾ ਦੁਬਾਰੇ ਗਰਮ ਕੀਤੀ ਹੋਰ ਹੀ ਹੋ ਜਾਂਦੀ ਹੈ। ਲਓ ਜੀ, ਹੁਣ ਤਾਂ ਨਾ ਪੱਖੀ ਛੱਡ ਕੇ ਸਾਡੀ ਸੱਤ ਦਾ ਹਾਲ ਦੇਖੋ, ਅਸੀਂ ਕੀ ਕਰੀਏ। ਰੰਗ ਰੁੰਗ ਵੀ ਕਰਵਾਤਾ ਹਨਾ, ਫੇਰ ਫੇਰੂੰਗੀ। ਆ ਕੇ ਪਾਇਆ ਮੈਂ ਹੀ ਰੱਖ ਕੇ ਗਈ ਸੀ ਦਹੀਂ ਚ ਹਲਦੀ ਹੁਲਦੀ ਜਿਹੀ ਪਾ ਕੇ, ਮੈਂ ਕਿਹਾ ਮਾੜਾ ਮੋਟਾ ਫੇਸ ਤੇ ਲਾ ਲਈ। ਸਾਰਾ ਦਿਨ ਧੁੱਪੇ ਫਿਰ ਫਿਰ ਕੇ ਭਾਈ ਟਾਈਨਿੰਗ ਹੋ ਗਈ ਫੇਸ ਤੇ। ਆਪਦੇ ਵੱਲ ਤਾਂ ਧਿਆਨ ਹੀ ਨਹੀਂ ਦਿੱਤਾ ਜਾਂਦਾ ਸਾਰਾ ਦਿਨ ਕੰਮਾਂ ਦੀਆਂ ਕਲਪਨਾਵਾਂ ਦੇ ਵਿੱਚ। ਚਲੋ ਜੇ ਮਿਹਨਤ ਕਰਨੀ ਹੈ ਤਾਂ ਮਿਹਨਤ ਦੇ ਜਿਹੜੇ ਫਲ ਆ ਹੌਲੀ ਹੌਲੀ ਮਿਲਦੇ ਆ। ਮਿਹਨਤ ਕਰਨੀ ਪੈਣੀ ਆ, ਧੁੱਪਾਂ 'ਚ ਵੀ ਜਾਣਾ ਪੈਣਾ ਤੇ ਠੰਡਾਂ 'ਚ ਵੀ ਜਾਣਾ ਪੈਣਾ।
ਕਾਹਦੀ ਸਬਜ਼ੀ ਹੈ?
ਸਬਜ਼ੀ ਟਿੰਡੋ ਫੜਿਆ, ਇਹਨੂੰ ਰੱਖ ਦੂਗੀ।
ਟਿੰਡੋ ਆਪਾਂ ਲੈ ਕੇ ਆਏ ਸੀ।
ਟਿੰਡੋ ਆ। ਲੱਸੀ ਪੀਓਗੇ?
ਜ਼ਰੂਰ, ਅਵਸ਼ਯ।
ਅਵਸ਼ਯ। ਡੱਬੀ 'ਚ ਪਾ ਕੇ ਰੱਖ।
ਕੀ ਸਬਜ਼ੀ?
ਸਬਜ਼ੀ 'ਚ ਨਾ ਤੇਲ ਜਿਹਾ ਜ਼ਿਆਦਾ ਹੈਗਾ, ਮੈਂ ਘਿਓ ਨਹੀਂ ਪਾਇਆ ਹੈਗਾ।
ਕੱਟ, ਹਾਂ, ਕੱਢ ਦੇ ਤੇਲ ਜ਼ਿਆਦਾ।
ਮੈਂ ਤਾਂ ਵੀ ਸਬਜ਼ੀ 'ਚ ਵੀ ਨਹੀਂ ਉਦੋਂ ਪਾਇਆ ਮੈਂ ਕਿਹਾ ਮੈਂ ਤਾਂ ਕਿ
ਇਹ ਚ ਤਾਂ ਸਬਜ਼ੀ ਜੇ ਸੁੱਕੀ ਸਬਜ਼ੀ 'ਚ ਤਾਂ ਪੈਂਦਾ ਹੀ ਨਹੀਂ ਘਿਓ, ਕੱਲੀਆਂ ਫਲੀਆਂ 'ਚ ਪੈਂਦਾ ਹੁੰਦਾ ਘਿਓ, ਸੁੱਕੀਆਂ 'ਚ।
ਰੋਟੀ ਨੂੰ ਜੀ ਨਹੀਂ ਕਰਦਾ ਦੋ ਚਾਵਲ ਘਿਓ ਤਾਂ ਰੱਖੀ ਦਾ। ਮੈਂ ਇੱਥੇ ਲਿਆਂਦੀਆਂ ਸੀਗੀਆਂ ਖੱਖੜੀਆਂ।
ਹੂੰ, ਕੱਖੜੀਆਂ ਲਿਆਓ।
ਕਿੰਨੇ ਦਾ ਲੈ ਕੇ ਆਏ ਉਹ ਪਰਦਾ?
ਉਹ ਤਿੰਨ ਕੁ ਸੌ ਦਾ ਆਇਆ।
ਇੱਕ ਹੈ ਕਿ ਦੋ?
ਇੱਕ ਹੈ ਦਸ ਬਾਈ ਦਸ ਦਾ। ਬਸ ਉਸ ਗੇਟ 'ਚ ਪੈ ਜਾਊਗਾ।
ਉਹਦੇ ਚ ਵਾਧੂ ਰਹੂਗਾ ਵਿਚਾਲੜਲੇ ਚ।
ਹਾਂ ਹਾਂ ਹਾਂ, ਵਾਧੂ।
ਸੂਹਾ ਪਾ ਦਿਓ
ਯਾਰ ਮੈਂ ਤੈਨੂੰ ਨਹੀਂ ਬੰਨ੍ਹਦੇ, ਨਹੀਂ ਬੰਨ੍ਹਦੇ ਨਾਲੇ।
ਵਿਚਾਲੇ ਹੈ। ਪੁੱਤ ਕੀ ਐ ਇਹ ਯਾਰ, ਅੱਧੀ ਰਾਤ ਹੋਈ ਪਈ ਸਾ ਤਾਂ ਸੁੱਤਾ ਨਹੀਂ ਜਾਂਦਾਗਾ।
ਓਏ ਓਏ ਪੁੱਤ, ਉਰੇ ਆ, ਉਰੇ ਆਓ, ਇਹ ਕੰਮ ਕਰਕੇ ਆਓ। ਸਾਹਮਣੇ ਨਿੱਕੇ ਕੀ ਦੁਕਾਨ ਤੇ ਨਾ ਦਲੀ ਨੂੰ ਕਹੋ ਕਿ ਸਾਡੀ ਘੋੜੀ ਫੜਾ ਕੇ ਜਾਈਂ, ਕਿ ਅਸੀਂ ਜਾਲੀਆਂ ਸਾਫ਼ ਕਰ।
ਚੱਪਲਾਂ ਪਾ ਕੇ ਜਾ, ਚੱਪਲਾਂ ਪਾ ਕੇ ਜਾ।
ਚੱਪਲਾਂ ਪਾ ਕੇ ਜਾ।
ਹੁਣ ਜਾਲੀਆਂ ਸਾਫ਼ ਕਰਨ।
ਆ ਮੰਮੀ ਦੀਆਂ ਪਾ ਜਾ।
ਯਾਰ ਮੇਰਾ ਫੇਰ ਨਹੀਂ ਟਾਈਮ ਲੱਗਦਾ।
ਇਹ ਤਾਂ ਵੇਲੇ ਕੁ ਵੇਲੇ ਹੋਣਗੀਆਂ, ਇਹ ਤਾਂ ਤੜਕੇ ਨਹੀਂ ਹੁੰਦੀਆਂ, ਤੜਕੇ ਉੱਠ ਜਾਂਦਾ।
ਨਾਲੇ ਉਹ ਪਰਦਾ ਬੰਨ ਦਿਆਂਗੇ ਦੋ ਮਿੰਟ।
ਲਓ ਜੀ, ਸਾਡੇ ਤਾਂ ਰਾਤਾਂ ਦੇ ਕੰਮ ਕਾਰੇ।
ਰਾਤਾਂ ਨੂੰ ਹੁੰਦੇ ਆ ਘਰ ਦੇ ਕੰਮ, ਰਾਤ ਨੂੰ ਹੁੰਦੇ।
ਹਾਂ, ਹੁਣ ਜਿਹੜੇ ਏਸੀ ਦੀਆਂ ਜਾਲੀਆਂ ਸਾਫ਼ ਕਰ ਰਹੇ ਆ। ਪਹਿਲਾਂ ਵਿਚਾਰੇ ਖੇਤੋਂ ਆਏ। ਚਲ ਕਿਉਂਕਿ ਮੈਥੋਂ ਨਹੀਂ ਉਹ ਹੁੰਦੀਆਂ ਹੈਗੀਆਂ ਤਾਂ ਕਰਕੇ। ਬਾਕੀ ਜਿਹੜਾ ਕੱਲ ਆਈਡੀਆ ਦਿੱਤੀ ਦਿੱਤਾ ਸੀਗਾ ਮੈਂ ਇਹਨਾਂ ਨੂੰ, ਤੇ ਉਹ ਆਈਡੀਆ ਆਈਡੀਆ ਵੀ ਮੇਰਾ ਜਿਹੜਾ ਮਨ ਦਿਨੇ, ਕਿਉਂਕਿ ਹੋਰ ਕੰਮ ਕਾਰ ਹੋ ਜਾਂਦੇ ਆ, ਤਾਂ ਕਰਕੇ ਇਹਦੇ ਡੈਡੀ ਕਹਿੰਦੇ ਵੀ ਹੁਣੀ ਤੇ ਜਾਲੀਆਂ ਸਾਫ਼ ਕਰ ਦਿੰਦੇ ਆ ਤੇ ਹੁਣੀ ਆਹ ਵਾਲਾ ਪਾ ਦਿੰਦੇ ਆ ਪਰਦਾ, ਕਿਉਂਕਿ ਤੜਕੇ ਆਪਦੇ ਹੋਰ ਕੰਮ ਕਾਰ ਆ ਜਿਹੜੇ ਆਪਾਂ ਬਿਉਂਤਣੇ ਹੁੰਦੇ ਹੈਗੇ। ਹੁਣ ਤਾਂ ਚਲ ਕੋਲੇ ਖੜ ਕੇ ਉੱਥੇ ਤੇ ਪਰਦਾ ਜਿਹਾ ਪੈ ਜਾਊਗਾ। ਚੱਲ ਪਸ਼ੂਆਂ ਨੂੰ ਵੀ ਸੌਖ ਚਾਹੀਦੀ ਹੈ। ਦੇਖੋ ਹੁਣ ਕੂਲਰ ਲਾ ਦਿੰਦੇ ਆ। ਆਹ ਤਾਂ ਜਰਸੀ ਜੀ ਮੂਹਰੇ ਹੋ ਕੇ ਖੜ ਜਾਂਦੀ ਹੈਗੀ। ਉਹ ਦੇਖਿਓ ਗਾਂ ਸੈੱਟ ਹੈਗੀ ਬੱਚੀ, ਐਂ ਲੱਗਦਾ ਸੀ ਜਿਵੇਂ ਉਦੋਂ ਇਹ ਦਰਦ ਜਿਹਾ ਮੰਨਦੀ ਹੁੰਦੀ ਹੈਗੀ।
ਕਿਹਨੂੰ ਲੱਗੇ ਜਾਂਦੀ ਆ?
ਹੂੰ, ਮਾਰਦੀ ਹੈ, ਕਰਦੀ ਹੈ ਗਾਲਾਂ ਜਾ ਕੇ ਨਹੀਂ?
ਮੈਂ ਤਾਂ ਬੈਠੀ ਹੈ।
ਪਹਿਲਾਂ ਲਿਊਟੀ ਪਈ ਸੀ, ਮੈਂ ਤਾਂ ਡਰ ਗਈ, ਢਿੱਡ ਕੱਢੀ ਆਏ। ਹੋ ਸਕਦਾ ਬੈਠੀ ਰਹਿਣ ਦੋ ਵੀ ਤੂੜੀ 'ਚ ਕਈ ਵਾਰੀ ਉਹ ਹੋ ਸਕਦਾ ਹਨਾ ਮਿੱਟੀ ਘੱਟਾ।
ਹਾਂ, ਹੁੰਦੀ ਹੈ ਮਾੜੀ ਮੋਟੀ ਦੀ ਹੁੰਦੀ।
ਇੱਕ ਭੈਣ ਆਪਾਂ ਨੂੰ ਪੁੱਛਦੀ ਸੀ ਕਿ ਤੁਹਾਡੇ ਜਰਸੀ ਗਾਂ ਵਿਕਾਊ ਆ? ਨਹੀਂ ਜੀ, ਸਾਡੇ ਜਰਸੀ ਗਾਂ ਵਿਕਾਊ ਨਹੀਂ ਹੈਗੀ। ਤੇ
ਲਿਆਓ, ਇਹਨੂੰ ਖੋਲੋ।
ਆ ਜਾਊਗਾ ਨਾ ਇੱਥੇ ਪੂਰਾ ਹਨਾ?
ਆਉਣਾ ਚਾਹੀਦਾ।
ਇੱਥੇ ਨਾ ਵਧੀਆ ਧੁੱਪ, ਆਹਾ ਵਧੀਆ, ਮੈਂ ਕਿਹਾ ਇੱਥੇ ਨਾ ਧੁੱਪ ਜਾਂਦੀ ਹੈ ਗਾਂਆਂ ਨੂੰ ਤੇ ਫਿਰ ਵਿਚਾਰੀਆਂ ਨੂੰ ਨਵਾਇਆ ਵੀ ਨਹੀਂ ਜਾਂਦਾ ਕਿਉਂਕਿ ਊਸਗਾ ਲੱਗਦਾ ਹੁੰਦਾ।
ਆ ਫੜਿਓ,
ਕਿੰਨੇ ਦਾ ਆਇਆ ਇਹ?
ਇਧਰ ਲਾਈ ਨਾਲ।
ਵਧੀਆ ਘੈਂਟ ਆ।
ਬਸ ਸਹੀ ਆ ਜੀ ਹਨਾ।
ਕਿੰਨੇ ਦਾ ਆਇਆ ਪਰਦਾ ਇਹ?
ਇਹ ਤਿੰਨ ਸੌ।
ਮੈਂ ਪਹਿਲਾਂ ਪੁੱਛ ਕੇ ਦੀ ਸੱਚ ਹਨਾ, ਭੁੱਲ ਗਈ। ਤਿੰਨ ਸੌ ਦਾ। ਚਲੋ ਮੁੜ ਕੇ ਨਾ ਬੇਸ਼ੱਕ ਦੇ ਪੰਜ ਵੱਜ ਜਾਣ ਪੱਠੇ ਪਾਉਣ ਨੂੰ, ਕਿਉਂਕਿ ਮੂਹਰੇ ਵੀ ਆਪਾਂ ਪੱਠੇ ਪਾ ਦਿੰਦੇ ਹੁੰਦੇ ਆ, ਪਹਾੜੇ ਚੱਲੀ ਜਾਂਦੇ ਹੁੰਦੇ, ਖੜੇ ਰਹਿੰਦੇ।
ਹੁਣ ਮੈਂ ਕਹਾਂ, ਹੁਣ ਮੈਂ ਗੱਲ ਕਹਾਂ ਹੁਣ ਵੀ ਸਾਨੂੰ ਤਾਂ ਆਦਤ ਹੀ ਹੁੰਦੀ ਹੈ ਦੋ ਦੋ ਵਾਰੀ ਪੁੱਛਣ ਦੀ।
ਹਾਂਜੀ, ਮੈਂ ਫੋਨ ਕਰਦੀ ਆ ਬੰਦ। ਹਾਂ, ਨਹੀਂ ਮੈਂ ਭੁੱਲ ਗਈ, ਆਦਤ ਤਾਂ ਕਾਹਦੀ ਹੈਗੀ।
ਇਧਰਲੇ ਪਾਸੇ ਦੇਖਿਓ ਜੀ, ਇੱਥੇ ਲੱਗਦਾ ਹੈਗਾ ਤੇ ਕਿਤੇ।
ਲੈ ਫੋਨ ਬੰਦ ਕਰਦੀ ਆ ਮੈਂ। ਲਓ ਜੀ, ਆਹ ਵਾਲਾ ਸਾਰਾ ਜਿਹੜਾ ਗੇਟ ਆ ਵਧੀਆ ਕਵਰ ਹੋ ਗਿਆ, ਉੱਧਰ ਦੇ ਪਸ਼ੂ ਨਿਕਲਿਆ ਕਰਨਗੇ। ਜਿਹੜੀ ਉੱਧਰਲੀ ਸਾਈਡ ਗਾਂ ਹੁੰਦੀ ਆ ਉਹਨੂੰ ਛਾਂ ਹੁੰਦੀ ਹੈਗੀ, ਕਿਉਂਕਿ ਉੱਧਰ ਧੁੱਪ ਨਹੀਂ ਆਉਂਦੀ ਹੈਗੀ। ਇਹਨਾਂ ਦੋ ਨੂੰ ਨਾ ਵਿਚਾਰੀਆਂ ਨੂੰ ਜ਼ਿਆਦਾ ਧੁੱਪ ਆਉਂਦੀ। ਮੈਂ ਦੂਰੋਂ ਕਰਕੇ ਦਿਖਾਉਣੀ ਆ। ਨਿੰਮ ਨੇ ਸਾਨੂੰ ਬਹੁਤ ਕੁਛ ਦਿਖਾਇਆ, ਨਿੰਮ ਨੇ ਆਪਦੀ ਕਦਰ ਦਿਖਾਤੀ, ਧੋਖਾ ਦਿੱਤਾ ਜਾਂ ਕਦਰ ਕੀ ਵੀ ਮੇਰੀ ਇੰਨੀ ਜ਼ਿਆਦਾ ਕਦਰ ਨਹੀਂ, ਸੌਰੀ, ਕੀ ਕਹਿ ਸਕਦੇ ਆਪਾਂ ਵੀ ਮੇਰੀ ਇੰਨੇ ਇੰਨੇ ਫਾਇਦੇ ਸੀਗੇ ਹਨਾ।
ਨਿੰਮ ਨੇ ਬਹੁਤ ਵੱਡਾ ਧੋਖਾ ਦਿੱਤਾ। ਹਾਂ, ਇਹ ਵੀ ਉਹੀ ਕਹਿੰਦੀ ਆ ਵੀ ਮੇਰੇ ਗੁਣ ਦੇਖੋ ਕਿੰਨੇ ਸੀਗੇ।
ਹਾਂ, ਗੁਣ ਦੇਖੋ, ਹਾਂ ਵੀ ਨਿੰਮ ਦੇ ਗੁਣ ਬਹੁਤ ਸੀ। ਆਪ ਵੀ ਇੱਥੇ ਰੌਣਕ ਲੱਗੀ ਰਹਿੰਦੀ ਸੀ, ਬਹਿੰਦੇ ਸੀਗੇ ਆ ਕੇ ਹਨਾ, ਤੇ ਪਸ਼ੂ ਵੀ ਹੁੰਦੇ ਸੀ। ਤੇ ਹੁਣ ਦੇਖ ਲਓ ਨਿੰਮ ਤੋਂ ਬਿਨਾਂ ਅਸੀਂ ਪਿਛਲੇ ਸਾਲ ਦੇ ਕੀ ਕੀ ਕੁਛ ਕਰੀ ਜਾਂਦੇ ਹੈਗੇ। ਤੇ ਐਤਕੀ ਮੇਰੇ ਦਿਮਾਗ 'ਚ ਆਈਡੀਆ ਜਾ ਗਿਆ, ਮੈਂ ਕਿਹਾ ਜੇ ਇੱਥੇ ਪਰਦਾ ਲਿਆ ਕੇ ਪਾਇਆ ਜਾਵੇ ਨਾ ਤਾਂ ਪਸ਼ੂ ਵਿਚਾਰੇ ਸੌਖੇ ਖੜ ਜਾਣਗੇ। ਲਓ ਜੀ, ਹੁਣ ਆਰਾਮਦਾਰੀ ਦੇ ਨਾਲ ਆਪਾਂ ਪਸ਼ੂਆਂ ਨੂੰ ਬੰਨ੍ਹਦਿਆ ਕਰਾਂਗੇ।
ਇੱਕ ਇਹਦੇ ਹੋਰ ਨੂੰ ਕਰ ਲਓ, ਇਹਦੇ ਨਾਲ ਇੱਥੇ ਆਹ ਵਿਚਾਲੇ ਜਿਵੇਂ ਆਹ ਹੈਗੀ ਆ, ਇੱਥੋਂ ਬੰਨਿਆ ਜਾਵੇ ਹਨਾ, ਫਿਰ ਇਹ ਉੱਡਿਆ ਨਾ ਜਾਊਗਾ।
ਹਾਂਜੀ, ਹਾਂ, ਹੂੰ, ਹਾਂ, ਬਾਕੀ ਉੜਦਾ ਵੀ ਨਹੀਂ ਤੇ ਬਾ ਹੂੰ ਕੱਢ ਦੋ ਇਹ।
ਆਹੀ ਬੰਨ ਦਿੰਦੇ ਆ ਕੱਢ ਕੇ ਵਿੱਚੋਂ।
ਤੇ ਬਾਕੀ ਕਈ ਵਾਰੀ ਐ ਨਹੀਂ ਪਤਾ ਹੈਗਾ, ਗਾਵਾਂ ਦਾ ਪਤਾ ਵੀ ਨਹੀਂ ਹੁੰਦਾ ਹਨਾ, ਛੁਡਾ ਕੇ ਜਦੋਂ ਖੋਲਦੇ ਆ ਤੇ ਅੰਨੇ ਵਾਹ ਭੱਜਦੀਆਂ ਗੀਆਂ ਵੀ ਪੱਠਿਆਂ ਤੇ ਜਾਈਏ, ਉਦੋਂ ਵਿੱਚ ਵੱਜਦੀਆਂ ਵੀ, ਨੀਚੋਂ ਫੋਲਡ ਹੁੰਦਾ ਵੀ ਹੋ ਜੇ ਉੱਪਰ ਨੂੰ।
ਇੱਥੇ ਜੇ ਬੰਨ ਗਈ ਹਨਾ, ਇੱਥੋਂ ਐ ਫੋਲਡ ਹੋ ਕੇ ਤਾਂ ਬੰਨ ਜਾ ਕਰੂਗਾ।
ਹੂੰ, ਹਾਂ ਹਾਂ, ਤਾਂ ਵਧੀਆ ਕਰੂਗਾ ਇਹ, ਕਿਉਂਕਿ ਦੋਨਾਂ ਸਾਈਡ ਹੀ ਇਹਨਾਂ ਦੇ ਉਹ ਆ ਗਏ।
ਮਾੜਾ ਜਿਹਾ ਕੋਈ ਚੀਜ਼ ਲਿਆਓ ਉਹਨਾਂ ਦੇ ਵਿੱਚ ਹਟ ਪਾਵਾਂਗੇ, ਕੋਈ ਚੀਜ਼ ਲਿਆਓ ਇਹਦੇ ਵਿੱਚ ਹਟ ਪਾਵਾਂਗੇ।
ਹੂੰ, ਚੀਜ਼
ਇੱਥੇ ਕੋਈ ਕਿੱਲ ਕੁੱਲ ਜਿਹਾ ਹੀ ਪਿਆ ਹੋਊਗਾ, ਉਹ ਫੜਾ ਦੇ।
ਇੱਕ ਮਿੰਟ, ਉਹ ਪਿਆ।
ਹਾਂ, ਇਹ ਫੜਾ ਦੇ।
ਲਓ, ਟਾਈਮ ਸਾਢੇ ਦਸ ਦਾ ਹੋ ਗਿਆ। ਤੇ ਲਓ ਜੀ, ਇਸ ਦੇ ਨਾਲ ਹੀ ਹੁਣ ਆਪਾਂ ਨਾ ਸੁਬਹ ਹੀ ਦਿਖਾਵਾਂਗੇ ਵੀ ਕਿ ਵਧੀਆ ਲੱਗੂਗਾ। ਵੈਸੇ ਬਹੁਤ ਵਧੀਆ ਬਣ ਗਿਆ। ਇਸ ਦੇ ਨਾਲ ਹੀ ਆਪਾਂ ਆਪਣੇ ਬਲੌਗ the and ਕਰਦੇ ਹਾਂ। ਮਿਲਾਂਗੇ ਆਪਾਂ ਨੈਕਸਟ ਬਲੌਗ ਦੇ ਨਾਲ। ਜੇਕਰ ਤੁਹਾਨੂੰ ਸਾਡੇ ਬਲੌਗ ਵਧੀਆ ਲੱਗਦੇ ਨੇ ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ ਨੂੰ, ਲਾਈਕ ਸ਼ੇਅਰ ਜ਼ਰੂਰ ਕਰਿਓ, ਸੋਹਣੇ ਸੋਹਣੇ ਕਮੈਂਟ ਕਰਿਓ ਤੇ ਬੈਲ ਆਈਕਨ ਵੀ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੇ ਬਲੌਗ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਸਾਡੇ ਸੋਹਣੇ ਸੋਹਣੇ ਬਲੌਗ ਹੈ ਜਿਹੜੇ ਤੁਸੀਂ ਇੰਜੋਏ ਕਰ ਸਕੋ।